ਮੰਮੀ, ਮੈਨੂੰ ਕਿਉਂ ਬਹਾਇਆ, ਦੱਸੋ ਤਾਂ ਸਹੀ।
ਦੱਸਦੀ ਆ, ਆ ਫੜ ਗਹਿਣਾ।
ਇਹ ਤੇ
ਇਹਨੂੰ ਨਾ ਸਾਂਭ ਲਾ ਮੇਰੀ ਧੀ।
ਮੰਮੀ, ਪਰ ਇਹ ਤੇ ਦੀਦੀ ਦਾ ਗਹਿਣਾ ਵਾ।
ਕੋਈ ਨਹੀਂ, ਦੀਦੀ ਪਿੱਛੋਂ ਲੈ ਕੇ ਆਈ, ਅਸੀਂ ਪਾਇਆ ਸੀ ਦੀਦੀ ਨੂੰ। ਮੇਰੀ ਮਰਜ਼ੀ, ਮੈਂ ਜੋ ਮਰਜ਼ੀ ਕਰਾਂ।
ਨਹੀਂ ਮੰਮੀ, ਐਵੇਂ ਦੀਦੀ ਦਿਲੋਂ ਬਾਈ ਤੁਸੀਂ ਬਿਨਾਂ ਪੁੱਛਿਓ ਦੇਤਾ, ਜਦੋਂ ਆਉਣਗੇ ਨਾ ਬਾਅਦ ਚ ਰੌਲਾ ਪਾਉਣਗੇ, ਐਵੇਂ ਕਲੇਸ਼ ਹੋਊਗਾ ਘਰ।
ਕੋਈ ਨਹੀਂ ਹੁੰਦਾ, ਫੜ ਤੂੰ ਇਹਨੂੰ ਚੁੱਪ ਕਰਕੇ ਸਾਂਭ ਲੈ, ਤੇਰੇ ਕੰਮ ਆਊਗਾ ਕੱਲ ਨੂੰ।
ਮੰਮੀ, ਵੇਖੋ ਜੇ ਘਰ 'ਚ ਵਾ ਤੇ ਆਪਣੀ ਹੋਈ ਚੀਜ਼, ਜਦੋਂ ਮੈਨੂੰ ਲੋੜ ਹੋਊਗੀ ਮੈਂ ਲੈ ਲਿਆ ਕਰੂੰਗੀ।
ਤੂੰ ਨਿਆਣਿਆਂ ਵਾਲੀਆਂ ਗੱਲਾਂ ਨਾ ਕਰ, ਆਪਣੀ ਨਹੀਂ ਹੁੰਦੀ, ਤੈਨੂੰ ਨਹੀਂ ਪਤਾ। ਮੇਰੇ ਹੁੰਦੇ ਆ ਜੋ ਤੈਨੂੰ ਮੈਂ ਦੇਨੀ ਆ ਨਾ, ਤੂੰ ਰੱਖ ਲੈ ਪੁੱਤ। ਉਹ ਕੀ ਕਹਿ ਸਕਦੀ ਤੈਨੂੰ? ਉਹਦਾ ਬੰਦਾ ਜਿੱਧਰ ਮਰਜ਼ੀ ਲਾ ਦੇਵੇ, ਕੋਈ ਨਹੀਂ, ਬਥੇਰਾ ਗਹਿਣਾ ਦਿੱਤਾ ਮੈਂ ਉਹਨੂੰ।
ਮੰਮੀ, ਤੁਸੀਂ ਦਿੱਤਾ ਤੇ ਹੈਗਾ, ਮੈਨੂੰ ਤੇ ਜ਼ਿਆਦਾ ਕਲੇਸ਼ ਤੋਂ ਡਰ ਲੱਗਦਾ, ਜੇ ਦੀਦੀ ਨੂੰ ਪਤਾ ਲੱਗ ਗਿਆ ਨਾ ਕਿ ਸਿਮਰਤ ਕੋਲ ਆ, ਐਵੇਂ ਘਰ 'ਚ ਕਲੇਸ਼ ਵਧੂਗੀ।
ਸਿਮਰਤ, ਤੂੰ ਕਿਉਂ ਡਰਦੀ ਮੇਰੀ ਧੀ? ਏਦਾਂ ਨਾ ਕਰਿਆ ਕਰ, ਮੇਰੀ ਛਿੰਦੀ ਧੀ ਆ ਤੂੰ ਤੇ। ਤੇ ਮੇਰੀ ਹੋਰ ਗੱਲ ਸੁਣ, ਜੇ ਤੈਨੂੰ ਅੰਜੂ ਕਹੂਗੀ ਨਾ ਭਈ ਤੈਨੂੰ ਚੌਂਕੇ ਚੜਾ ਦਈਏ, ਤੇ ਆਪਣੇ ਆਪ ਨਾ ਹਾਂ ਕਰਦੀਂ।
ਅੱਛਾ।
ਹਾਂ, ਕਹੀਂ ਮੰਮੀ ਨੂੰ ਪੁੱਛ ਕੇ।
ਠੀਕ ਆ।
ਠੀਕ ਆ?
ਹਾਂਜੀ।
ਹਾਂ, ਡਰਨ ਵਾਲੀ ਨੀ ਕੋਈ ਗੱਲ, ਤੇ ਇਹਨੂੰ ਸਾਂਭ ਲਾ।
ਠੀਕ। ਗਹਿਣਾ ਤੇ ਚਲੋ ਮੈਂ ਰੱਖ ਲੈਂਦੀ ਆ, ਪਰ ਤੁਹਾਨੂੰ ਪਤਾ ਮੈਨੂੰ ਇਸ ਚੀਜ਼ ਦਾ ਡਰ ਘੱਟ ਤੇ ਮੈਨੂੰ ਪਾਪ ਜ਼ਿਆਦਾ ਲੱਗਣ ਦਿਆ ਵਾ। ਵੇਖੋ ਤੁਸੀਂ, ਦੀਦੀ ਜਦੋਂ ਇਸ ਘਰ 'ਚ ਵਿਆਹ ਕੇ ਆਈ ਸੀ, ਇਹ ਪਹਿਲਾਂ ਤੁਸੀਂ ਦੀਦੀ ਨੂੰ ਚੀਜ਼ਾਂ ਦਿੱਤੀਆਂ ਸੀ, ਦੀਦੀ ਦੇ ਤਨ ਦੀਆਂ ਲੱਗੀਆਂ ਚੀਜ਼ਾਂ ਵਾ, ਗਹਿਣਾ ਹੋਵੇ, ਸੂਟ ਹੋਵੇ, ਕਹਿੰਦੇ ਹੁੰਦੇ ਕਿ ਛਿਲਤਰ ਵੀ ਆਪਾਂ ਕਿਸੇ ਨੂੰ ਦੇ ਦਈਏ ਨਾ, ਉਹ ਵੀ ਜੇ ਕਿਸੇ ਕੋਲ ਵਾਪਸ ਮੰਗੀਏ ਨਾ ਤਾਂ ਚੰਗੀ ਨਹੀਂ ਲੱਗਦੀ। ਕੀ ਪਤਾ ਦੀਦੀ ਦੇ ਮਨ 'ਚ ਕੀ ਕੱਲ੍ਹ ਨੂੰ ਕੋਈ ਗੱਲ ਆਊਗੀ ਕਿ ਲੈ ਆ, ਕੀ ਪਤਾ ਇਹਨਾਂ ਨੇ ਇਹ ਨਾ ਸੋਚਿਆ ਹੋਊਗਾ ਜਾਂ ਮੰਮੀ ਦੇ ਮਨ 'ਚ ਨਾ ਇਹ ਸੋਚ ਆਈ ਹੋਊਗੀ ਕਿ ਮੈਂ ਆਪਣੇ ਬੱਚਿਆਂ ਨੂੰ ਵੀ ਗਾੜੀ ਦੇਣਾ। ਵੇਖੋ, ਦੀਦੀ ਦੇ ਵੀ ਧੀਆਂ ਪੁੱਤਰ ਹੈਗੇ ਆ, ਉਹਨਾਂ ਨੇ ਕੀ ਪਤਾ ਇਹੋ ਸੋਚਿਆ ਹੋਵੇ ਕਿ ਅੱਜ ਜਿਹੜਾ ਮੇਰੇ ਕੋਲ ਆ, ਕੱਲ੍ਹ ਨੂੰ ਮੇਰੀ ਧੀ ਦੇ ਕੰਮ ਆਊਗਾ, ਮੇਰੇ ਬੱਚੇ ਦੇ ਕੰਮ ਆਊਗਾ। ਮੰਮੀ, ਮੈਨੂੰ ਨਾ ਇਹ ਚੀਜ਼ ਨੂੰ ਲੈ ਕੇ ਨਾ ਬੜਾ ਪਾਪ ਜਿਹਾ ਲੱਗਣ ਦਿਆ ਜੇ। ਮੈਨੂੰ ਤੇ ਇਹੋ ਮਨ ਚ ਆਈ ਜਾਂਦਾ, ਵੇਖੋ ਕੱਲ੍ਹ ਨੂੰ ਮੈਂ ਵਿਆਹੀ ਆਈ ਆ, ਕੱਲ੍ਹ ਨੂੰ ਮੇਰੇ ਬੱਚੇ ਵੀ ਹੋਣੇ ਆ, ਜੇ ਕੱਲ੍ਹ ਨੂੰ ਮੈਂ ਉਹਨਾਂ ਨੂੰ ਆਹ ਚੀਜ਼ ਪਵਾਉਂਗੀ, ਕਿਸੇ ਦੇ ਤਨ ਦੀ ਲੱਥੀ ਜਾਂ ਆਪਣੇ ਤਨ ਤੋਂ ਲੱਥੀ, ਜੇ ਰੱਬ ਨਾ ਕਰੇ ਉਹਨਾਂ ਨਾਲ ਕੁਝ ਹੋ ਜੇ ਤੇ ਮੈਂ ਕਿੱਧਰ ਜਾਊਂਗੀ? ਮੇਰਾ ਮਨ ਨਹੀਂ ਹੈਗਾ ਮੰਮੀ ਇਹ ਚੀਜ਼ਾਂ ਰੱਖਣ ਨੂੰ।
ਸਿਮਰਤ, ਤੂੰ ਇਹੋ ਜਿਹੀਆਂ ਗੱਲਾਂ ਨਾ ਸੋਚ, ਚੁੱਪ ਕਰਕੇ ਤੇ ਇਹਨੂੰ ਸਾਂਭ ਲਾ।
ਮੰਮੀ, ਸਾਂਭਣ ਤੇ ਚੀਜ਼ ਸਾਂਭੀ ਜਾਂਦੀ ਆ। ਵੇਖੋ, ਦੀਦੀ ਕੋਲ ਵੀ ਪਈ ਸਾਂਭੀ ਪਈ ਸੀ।
ਮੈਂ ਉਹਨੂੰ ਬਥੇਰਾ ਕੁਝ ਦਿੱਤਾ ਵਾ।
ਮੰਮੀ, ਦਿੱਤਾ ਤੇ ਚਲੋ ਤੁਸੀਂ ਹੈ ਵਾ ਨਾ, ਪਰ ਵੇਖੋ ਨਾ ਉਹਨਾਂ ਦੀ ਅਮਾਨਤ ਆ। ਕਹਿੰਦੇ ਹੁੰਦੇ ਨਾ ਕਿ ਇਹਨੂੰ ਛਿਲਤਰ ਵੀ ਦੇ ਦਈਏ, ਉਹ ਵੀ ਮੰਗਦੇ ਸ਼ਰਮ ਆਉਂਦੀ ਆ। ਮੈਂ ਤੇ ਫੇਰ ਮੈਨੂੰ ਤੇ ਆਪਣੇ ਆਪ ਨੂੰ ਖੁਦ ਫੀਲ ਹੁੰਦਾ ਕਿ ਮੈਂ ਉਹਨਾਂ ਕੋਲ ਚੀਜ਼ ਉੱਤੋਂ ਤੁਸੀਂ ਬਿਨਾਂ ਪੁੱਛੇ ਉਹਨਾਂ ਦੇ ਦੇਈ ਜਾਂਦੇ ਜੇ। ਜੇ ਉਹਨਾਂ ਨੂੰ ਆਪ ਪਤਾ ਲੱਗੇ ਏਦਾਂ ਚੋਰੀ ਦਿੱਤੀ ਤੇ ਕੀ ਬੀਤੀ ਉਹਨਾਂ ਦੇ ਮਨ 'ਚ ਕਿ ਲੈ ਕੱਲ੍ਹ ਦੀ ਆਈ ਨਹੀਂ ਤੇ ਚੋਰੀਆਂ ਕਮਾਉਣ ਵੀ ਡੈ ਪਈ ਆ। ਮੈਂ ਨਹੀਂ ਇਹ ਪਾਪ ਲੈਣਾ। ਵੇਖੋ, ਅੱਜ ਨਾ ਪੈਣਗੀਆਂ, ਕੱਲ੍ਹ ਨਾ ਪੈਣਗੀਆਂ, ਇੱਕ ਨਾ ਇੱਕ ਦਿਨ ਤੇ ਕਹਿੰਦੇ ਹੁੰਦੇ ਨਾ ਚੋਰੀ ਕੀਤੀ ਸਾਹਮਣੇ ਆ ਹੀ ਜਾਂਦੀ ਆ। ਕੀ ਪਤਾ ਅੱਜ ਮੈਂ ਉਹਨਾਂ ਕੋਲ ਚੀਜ਼ ਲੈ ਵੀ ਲਵਾਂ, ਤੁਸੀਂ ਕਹਿ ਵੀ ਦੋ ਕਿ ਹਾਂ ਅੰਜੂ ਮੈਂ ਦਿੱਤੀ ਉਹਨੂੰ, ਠੀਕ ਹੈ, ਤੁਹਾਡੇ ਸਾਹਮਣੇ ਕੋਈ ਨਾ ਬੋਲੇ, ਕੀ ਪਤਾ ਅਗਲੇ ਦੇ ਢਿੱਡੋਂ ਕਿੱਡੀਆਂ ਕੁ ਬਦਅਸੀਸਾਂ ਜਾਂਦੀਆਂ ਹੋਵੇ।
ਮੰਮੀ, ਕਿਸੇ ਦੀ ਕੀਤੀ ਚੋਰੀ ਜਿਹੜੀ ਹੁੰਦੀ ਨਾ, ਸਾਰੀ ਉਮਰ ਅੱਗੇ ਜਾ ਕੇ ਲੇਖਾ ਦੇਣਾ ਪੈਂਦਾ। ਕਿਸੇ ਦੇ ਤੇ 20 ਰੁਪਈਏ ਵੀ ਗਵਾਚ ਜਾਣ ਨਾ, ਅਗਲੇ ਤਾਂ ਬਦਦੁਆਵਾਂ ਦੇਣ ਡਹਿ ਪੈਂਦੇ ਕਿ ਮਹਾਰਾਜ ਜਾਂ ਤੇ ਮੇਰੇ ਕੋ ਅਜੇ ਮੇਰੀ ਕਮਾਈ ਦੇਣਗੇ, ਮੇਰੇ ਕੋ ਆ ਜਾਣ, ਨਹੀਂ ਤੇ ਫਿਰ ਲੋਕੀ ਬਦਦੁਆ ਦਿੰਦੇ ਆ। ਤੇ ਮੰਮੀ, ਮੈਨੂੰ ਇਹ ਚੀਜ਼ ਨੂੰ ਲੈ ਕੇ ਬੜਾ ਪਾਪ ਲੱਗਣ ਦਿਆ। ਅਗਲੀ ਨੂੰ ਕੀ ਪਤਾ ਕਿੰਨੀਆਂ ਕੁ ਬਦਦੁਆਵਾਂ ਦਊਗੀ ਕਿ ਜੇ ਮੇਰੇ ਤਨ ਤੇ ਨਹੀਂ ਹੰਡਿਆ ਤੇ ਰੱਬ ਕਰੇ ਉਹਦੇ ਤਨ ਤੇ ਵੀ ਨਾ ਹੰਡੇ।
ਚੱਲ ਫੜਾ ਉਰਾਂ, ਮੈਂ ਆਪੇ ਮੁੰਡੇ ਨੂੰ ਦੇ ਦਾਂਗੀ।
ਮੰਮੀ, ਮੁੰਡੇ ਨੂੰ ਦੇਣ ਵਾਲੀ ਕਿਹੜੀ ਗੱਲ ਆ? ਮੁੰਡਾ ਕੱਲ ਨੂੰ ਮੈਨੂੰ ਦਊਗਾ। ਜੇ ਬਾਈ ਚਾਂਸ ਮੇਰੇ ਸਾਹਮਣੇ ਪਾ ਕੇ ਨਿਕਲ ਵੀ ਜਾਊਗੀ ਤੇ ਕੀ ਅਗਲੀ ਸੋਚੂਗੀ?
ਚੱਲ ਤੂੰ ਜ਼ਿਆਦਾ ਗੱਲਾਂ ਨਾ ਕਰ।
ਮੇਰਾ ਨਹੀਂ ਦਿਲ ਮੰਨਦਾ। ਕਿਸੇ ਦੀ ਕਮਾਈ ਦੇ 10 ਰੁਪਈਏ ਵੀ ਚੱਲ ਜਾਣ ਨਾ, ਉਹ ਵੀ ਬੜੇ ਦੁੱਖ ਦਿੰਦੇ ਆ ਕਿ ਹਾਂ ਜਾਂ ਇਹ ਕਿਉਂ ਚੱਲ ਗਏ ਆ। ਤੇ ਮੈਂ ਨਹੀਂ, ਇਹ ਤੇ ਫਿਰ ਗਹਿਣੇ ਆ, ਮੈਂ ਇਹ ਚੀਜ਼ ਨੂੰ ਨਹੀਂ ਰੱਖ ਸਕਦੀ ਆਪਣੇ ਕੋਲ। ਤੁਸੀਂ ਆਪੇ ਸੰਭਾਲ ਲਓ ਤੇ ਆਪਣੇ ਕੋਲ ਰੱਖ ਲਓ ਜਾਂ ਦੀਦੀ ਦੀ ਅਲਮਾਰੀ 'ਚ ਹੀ ਰਹਿਣ ਦਿਓ।
ਚੱਲ ਛੱਡ ਤੂੰ। ਹਾਂ ਅੰਜੂ, ਕਿੱਧਰ ਆਈ ਹੈ?
ਤੁਸੀਂ ਕੀ ਕਰਨ ਦੇ ਸੀ ਬੈਠੇ?
ਕੁਛ ਨਹੀਂ ਦੀਦੀ, ਵੈਸੇ ਮੰਮੀ ਗੱਲ ਦੇ ਹੀ ਕਰਨ।
ਅੱਛਾ ਅੱਛਾ, ਆ ਜਾਓ। ਮੈਂ ਕਿਹਾ ਬਾਹਰ ਬਹਿ ਜਾਓ, ਅੰਦਰ ਕੀ ਕਰਨ ਦੇ ਸੀ ਬੈਠੇ?
ਤੇ ਕਰ ਆਈ ਹੈ ਕੰਮ ਰਸੋਈ 'ਚ?
ਹਾਂ ਮੰਮੀ, ਭਾਂਡੇ ਭੁੰਡੇ ਮੈਂ ਦੁਪਹਿਰ ਦੇ ਸਾਰੇ ਧੋ ਕਰ ਆਈ ਆ। ਬਸ ਵਿਹਲੀ ਸੀ, ਮੈਂ ਕਿਹਾ ਮੈਂ ਬਹਿ ਜਾ ਘੜੀ ਕੁ।
ਤੇ ਸਬਜ਼ੀ ਭਾਜੀ?
ਮੰਮੀ, ਸਬਜ਼ੀ ਤੇ ਸ਼ਾਮੀ 6-7 ਵਜੇ ਬਣਾ ਲਾਂਗੇ, ਕੋਈ ਗੱਲ ਨਹੀਂ।
ਤੇ ਰੋਟੀ ਨਹੀਂ ਖਾਣੀ ਦੱਸ?
ਅੱਛਾ, ਬਣਾ ਲੈਣੀ ਆ।
ਤੇ ਇਹਨੂੰ ਸਿਮਰਨ ਪੁੱਛ ਲੈ ਕੀ ਖਾਣਾ ਪੁੱਤ?
ਮੰਮੀ, ਜੋ ਵੀ ਤੁਸੀਂ ਬਣਾ ਦਿਓ ਮੈਂ ਖਾ ਲੂੰਗੀ।
ਨਹੀਂ, ਜੋ ਤੂੰ ਖਾਣਾ ਦੱਸ, ਉਹੀ ਬਣਾ ਦੂਗੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਜੋ ਵੀ ਬਣੂਗਾ ਨਾ ਦੀਦੀ ਤੁਸੀਂ, ਮੈਂ ਖਾ ਲੂੰਗੀ।
ਜਾਂ ਅੰਜੂ ਸਬਜ਼ੀ ਭਾਜੀ ਬਣਾ ਜਿਹੜੀ ਫਰਿੱਜ 'ਚ ਹੈਗੀ ਸਾਡੀ ਤੇ।
ਮੈਂ ਕਿਹਾ ਮੇਰਾ ਦਿਲ ਕਰਦਾ ਪਿਆ ਸੀ ਛੋਲੇ ਬਣਾ ਲਵਾਂ।
ਤੇ ਜੇ ਇਹਨੇ ਖਾਣੇ ਨਾ ਖਾਣੇ ਹੋਏ ਛੋਲੇ ਤੇ?
ਮੰਮੀ, ਤੁਹਾਨੂੰ ਇਹਦੀ ਪਸੰਦ ਦਾ ਹੈਗਾ ਵੈ, ਗੁੱਸਾ ਨਾ ਕਰੀ।
ਨਹੀਂ।
ਮੇਰਾ ਵੀ ਤਾਂ ਦਿਲ ਕਰਦਾ ਹੈ। ਮੈਂ ਸੋਚੀ, ਮੈਂ ਕਿਹਾ ਮੰਮੀ ਛੋਲੇ ਸਗੋਂ ਬਣਾ ਲੈਣੀ, ਮੈਂ ਗਾੜੇ ਗਾੜੇ ਬਣਾਵਾਂਗੀ ਛੋਲੇ, ਸਵਾਦ ਬਣ ਜਾਣਗੇ, ਖਾ ਲੇਗੀ ਉਹ ਵੀ।
ਛੋਲੇ ਤੈਨੂੰ ਪਤਾ ਨਾ ਮੈਨੂੰ ਪਚਦੇ ਨਹੀਂ ਛੋਲੇ, ਨਿਰੀਆਂ ਮਿਰਚਾਂ ਫੂਕ ਦੇਂਗੀ। ਤੂੰ ਆਪਣੀ ਮਰਜ਼ੀ ਕਰਦੀ ਰਹਿਣੀ, ਜੋ ਤੈਨੂੰ ਚੰਗਾ ਲੱਗਦਾ ਤੂੰ ਉਹ ਹੀ ਬਣਾਉਣਾ ਵਾ। ਤੇਰੇ ਵੱਸ ਹੋਵੇ ਤੇ ਚਟਨੀ ਕੁੱਟੇ ਤੇ ਫੜਾਵੇਂ ਦੋ ਦੋ ਰੋਟੀਆਂ ਤੇ ਚੱਲ ਗਰਮੀ 'ਚ ਕੰਮ ਮੁੱਕੇ ਤੇਰੇ ਭਾ ਦਾ।
ਕੀ ਖਾਣਾ ਫਿਰ ਸਿਮਰਤ, ਦੱਸ ਦੇ, ਮੈਂ ਉਹੀ ਬਣਾ ਲੈਣੀ ਆ।
ਕੋਈ ਗੱਲ ਨਹੀਂ ਦੀਦੀ, ਜੇ ਤੁਹਾਡਾ ਮਨ ਹੈਗਾ ਤੇ ਉਹ ਬਣਾ ਲਓ।
ਤੂੰ ਉਦੋਂ ਤੇ ਛੋਲੇ ਖਾਦੇ ਨਹੀਂ ਸੀ।
ਕੋਈ ਗੱਲ ਨਹੀਂ ਮੰਮੀ, ਜੇ ਦੀਦੀ ਦਾ ਮਨ ਹੈਗਾ ਤੇ ਮੈਂ ਖਾ ਲੂੰਗੀ।
ਇਹਦਾ ਮਨ ਤੇ ਕਈ ਕੁਛ ਮੰਗਦਾ, ਇਹਦੇ ਮਨ ਦੇ ਮਗਰ ਨਾ ਲੱਗੀ।
ਠੀਕ ਹੈ ਮੰਮੀ, ਮਾੜੀ ਜੀ ਮੈਨੂੰ ਚੌਂਕ ਚੋਂ ਸਬਜ਼ੀ ਲਿਆ ਦਿਓ, ਜਿਹੜੀ ਵੀ ਤੁਹਾਡੀ ਪਸੰਦ ਦੀ ਹੈਗੀ ਆ, ਮੈਂ ਉਹੀਓ ਬਣਾ ਲੈਣੀ। ਉਨੀ ਦੇਰ ਮੈਂ ਆਟਾ ਉਟਾ ਗੁੰਨ ਲੈਣੀ ਆ ਤੇ ਮਸਾਲਾ ਮਸੂਲਾ ਕੱਟ ਲੈਣੀ ਆ। ਠੀਕ ਹੈ?
ਚੱਲ ਠੀਕ ਆ, ਲਿਆ ਦਿੰਨੀ ਆ। ਗੱਲ ਸੁਣ ਮੇਰੀ, ਤੂੰ ਕੀ ਛੋਲੇ ਛੋਲੇ ਕਰਦੀ ਰਹਿਨੀ? ਤੇਰੀ ਚੱਲਣੀ ਹੈ, ਜੋ ਤੇਰੀ ਮਰਜ਼ੀ ਹੋਵੇ ਤੂੰ ਉਹੀ ਬਣਾਉਣਾ ਵਾ। ਕੋਈ ਥੋੜੀ ਬਹੁਤੀ ਸ਼ਰਮ ਕਰ ਲਿਆ ਕਰ ਵੱਡਿਆਂ ਦੀ ਵੀ।
ਨਹੀਂ ਮੰਮੀ, ਮੈਂ ਕੀ ਕਰਤਾ ਮੰਮੀ?
ਤੇਰੇ ਵੱਸ ਹੋਵੇ ਰਾਜਮਾ ਬਣਾ ਲਾਂ, ਚੌਲ ਬਣਾ ਲਾਂ, ਚਲੋ ਪਾਵਾਂ ਪਲੇਟਾਂ 'ਚ ਕੰਮ ਨਿਬੜੇ।
ਮੰਮੀ, ਇਹੋ ਜਿਹੀ ਕੋਈ ਗੱਲ ਨਹੀਂ, ਮੈਨੂੰ ਹੈਗਾ ਸੀ ਕਿ ਸ਼ਾਮ ਦਾ ਵੇਲਾ ਚੌਲ ਨਾਲ ਬਣ ਜਾਣਗੇ, ਨਾਲ ਫੁਲਕੇ ਥੋੜੇ ਗਰਮੀ।
ਆਹੋ, ਇਹੋ ਹੀ ਤੇ ਮੈਂ ਕਹਿਣ ਡਈ ਆ ਵੀ ਚੌਲ ਬਣਾਵਾਂ ਦਵਾਂ ਤੇ ਚੱਲ ਸਿਆਪਾ ਨਵੇੜਾ ਇਹਨਾਂ ਦਾ। ਕੋਈ ਥੋੜੀ ਬਹੁਤੀ ਸ਼ਰਮ ਕਰ ਲਾ, ਉਹ ਨਵੀਂ ਨਵੀਂ ਆ, ਕੋਈ ਚੱਜ ਦੀ ਸਬਜ਼ੀ ਬਣਾ ਲਾ, ਕੋਈ ਗੋਭੀ ਬਣਾ ਲਾ, ਪਾਲਕ ਪਨੀਰ ਬਣਾ ਲਾ, ਕਿ ਤੈਨੂੰ ਜ਼ਿਆਦਾ ਗਰਮੀ ਲੱਗਣ ਲੱਗ ਪਈ ਉਹਨੂੰ ਵੇਖ ਕੇ?
ਏਦਾਂ ਦੀ ਕੋਈ ਗੱਲ ਨਹੀਂ। ਲੈ ਮੰਮੀ, ਤੁਸੀਂ ਏਦਾਂ ਦੀਆਂ ਗੱਲਾਂ ਕਿਉਂ ਕਹਿੰਦੇ ਹੋ? ਮੇਰੀਆਂ ਛੋਟੀਆਂ ਭੈਣਾਂ ਵਰਗੀ ਆ, ਮੈਂ ਤਾਂ ਉਹਨੂੰ ਕੁਝ ਕਹਿੰਦੀ ਨਹੀਂ। ਮੈਂ ਤਾਂ ਉਹਨੂੰ ਕੋਈ ਕੰਮ ਕਹਿੰਦਾ ਤਾਂ ਤੁਸੀਂ ਮੈਨੂੰ ਕਰਨ ਨਹੀਂ ਉਹਨੂੰ ਦਿੰਦੇ ਹੈਗੇ। ਮੈਂ ਤਾਂ ਉਹਨੂੰ ਕਹਿੰਦੀ ਆ ਕਿ ਉਹਨੂੰ ਚੌਂਕੇ ਚੜਾ ਦਈਏ, ਥੋੜਾ ਬਹੁਤਾ ਕੰਮ ਕਰ ਲਿਆ ਕਰੇਗੀ।
ਲੈ ਸੋਨੇ ਦੀ ਗੱਲ, ਚੌਂਕੇ ਚੜਾ ਦਈਏ। ਕੱਲ ਤੁਰੀ ਆਈ ਐ ਤੇ ਚੌਂਕੇ ਚੜਾ ਦੇ, ਤੇ ਤੂੰ ਆਪਣੀਆਂ ਮਰਜ਼ੀਆਂ ਕਰਦੀ ਓ। ਮੇਰੇ ਸੂਟ ਬਾਹਰ ਪਏ, ਪ੍ਰੈਸ ਨਹੀਂ ਕਰ ਸਕੀ?
ਮੰਮੀ, ਰਸੋਈ 'ਚ ਕੰਮ ਬੜਾ ਹੈਗਾ ਸੀ, ਤੁਹਾਨੂੰ ਪਤਾ ਵਾ। ਤੁਸੀਂ ਉਹਨਾਂ ਨੂੰ ਭਾਬੀ ਉਹਨਾਂ ਨੂੰ ਇੱਧਰ ਬੁਲਾ ਲੈਂਦੇ, ਚਾਚਾ ਦੀ ਨੂੰਹਾਂ ਨੂੰ, ਉਹ ਸਵੇਰੇ ਸਵੇਰੇ ਇੱਧਰ ਆ ਗਈਆਂ। ਅੱਜ ਤੁਹਾਨੂੰ ਪਤਾ ਆਲੂ ਵਾਲੇ ਪਰੌਂਠੇ ਬਣੇ, ਖਲੇਰਾ ਬਹੁਤ ਸੀ। ਮੈਨੂੰ ਕਿਹਾ ਸੀ ਸਿਮਰਤ ਨੂੰ, ਬਾਊ ਜੇ ਤੇਰਾ ਦਿਲ ਕਰੇ ਤੇ 2 ਮਿੰਟ ਬੈਠੀ ਬੈਠੀ ਤੂੰ ਸੂਟ ਪ੍ਰੈਸ ਕਰ ਲਈ, ਕਹਿੰਦੀ ਮੈਂ ਕਰ ਦੂੰ।
ਆਹ, ਉਹ ਹੁਣ ਸੂਟ ਪ੍ਰੈਸ ਵੀ ਕਰਦੇ, ਕੱਲ ਹੀ ਤੁਰੀ ਆਈ ਐ।
ਲੈ ਮੰਮੀ, ਇਹਦੇ 'ਚ ਕਿਹੜੀ ਗੱਲ ਹੈ? ਮੈਂ ਵਿਆਹ ਤੋਂ ਹਫ਼ਤੇ ਬਾਅਦ ਕੰਮ ਲੱਗ ਗਈ ਸੀ ਤੇ ਉਹਦਾ ਮਹੀਨਾ ਵਿਆਹ ਹੋ ਗਿਆ, ਤੁਸੀਂ ਉਹਦੇ ਕੋਲ ਕੰਮ ਨਹੀਂ ਲਓਗੇ ਦੱਸੋ?
ਤੂੰ ਜ਼ਿਆਦਾ ਨਹੀਂ ਪਖੰਡ ਕਰਨ ਲੱਗ ਪਈ?
ਮੈਂ ਮੰਮੀ ਕੀ ਪਖੰਡ ਕੀਤੇ? ਮੈਂ ਤਾਂ ਤੁਹਾਡੇ ਨਾਲ ਗੱਲ ਹੀ ਕੀਤੀ ਹੈ, ਤੁਸੀਂ ਤਾਂ ਐਵੇਂ ਮੈਨੂੰ ਗੁੱਸੇ 'ਚ ਬੋਲੀ ਜਾਂਦੇ ਹੋ।
ਕਦੀ ਮੈਂ ਛੋਲੇ ਬਣਾ ਲਾਂ ਜੋ ਦਿਲ ਕੀਤਾ, ਕਦੀ ਮੈਂ ਰਾਜਮਾਂਹ ਬਣਾ ਲਾਂ, ਚੌਲ ਬਣਾ ਲਾਂ, ਕਿਤੇ ਚਾਰ ਰੋਟੀਆਂ ਨਾ ਲਾਉਣੀਆਂ ਪੈ ਜਾਣ ਮੈਨੂੰ।
ਬਸ ਇਹੀ ਤਾਂ ਗੱਲ ਹੈ ਮੰਮੀ, ਮੈਂ ਤੁਹਾਨੂੰ ਜਰਾ ਹੀ ਨਾ ਕੁਝ ਕਹਿਣ ਲੱਗਦੀ ਹਾਂ, ਜਦੋਂ ਗੱਲ ਮੁੱਕਦੀ ਆ ਨਾ, ਮੁੜ ਕੇ ਤੁਸੀਂ ਐਂਡ ਤੇ ਨਾ ਮੇਰੇ ਪੇਕਿਆਂ ਵੱਲ ਚੱਲ ਜਾਣਾ, ਤੇ ਅੱਜ ਮੇਰੇ ਪੇਕਿਆਂ ਵੱਲ ਨਾ ਜਾਇਓ ਤੁਸੀਂ।
ਤੇ ਜਾਵਾਂਗੀ, ਜੇ ਤੂੰ ਮੇਰੀ ਗੱਲ ਨਹੀਂ ਸੁਣਦੀ, ਕਰਦੀ ਤੇਰੀ ਮਾਂ ਨੂੰ ਫੋਨ।
ਨਹੀਂ ਮੰਮੀ, ਪੇਕੇ ਫੋਨ ਨਾ ਕਰਨਾ, ਉਧਰ ਵੀ ਭਰਾ ਭਰਜਾਈ ਨੇ, ਫਿਰ ਮੈਨੂੰ ਗੱਲਾਂ ਕਰਨਗੇ, ਪਤਾ ਨਹੀਂ ਕੀ ਇਹੋ ਜਿਹਾ ਮੈਂ ਕਹਿ ਦੇਣੀ। ਕਹਿੰਦੀ ਮੈਂ ਕੁਛ ਵੀ ਨਹੀਂ ਤੁਹਾਨੂੰ, ਪਰ ਪਤਾ ਨਹੀਂ ਤੁਹਾਨੂੰ ਮੇਰੇ ਤੇ ਕਿਉਂ ਗੁੱਸਾ ਚੜਦਾ ਰਹਿੰਦਾ ਵਾ। ਹਮੇਸ਼ਾ ਮੈਂ ਇਸ ਘਰ ਦੀ ਸੇਵਾ ਕੀਤੀ ਹੈ, ਪਰ ਤੁਹਾਨੂੰ ਮੇਰੀ ਕਦਰ ਨਹੀਂ ਗੀ।
ਸੁਣਦੀ ਰਹਿਣੀ, ਆਪ ਉਧਰੀਆਂ ਕਰਦੀ ਐ ਜੋ ਤੇਰਾ ਜੀ ਕਰਦਾ। ਆਵੇ ਨੰਗੀਆਂ ਚਟਣੀਆਂ ਰੱਖੀਆਂ, ਪਤਾ ਨਹੀਂ ਤੇਰੀ ਮੱਤ ਕਿੱਥੇ ਗਈ ਐ।
ਬਣਾ ਲੈਣੀ ਆ, ਕਰਨ ਲੱਗੀ ਆ ਮੈਂ, ਕਰਨ ਲੱਗੀ ਮੰਮੀ ਮੈਂ ਸਾਫ਼। ਜਾਓ ਤੁਸੀਂ ਚੱਲ ਜਾਓ, ਮੈਂ ਕਰ ਲਾਂਗੀ।
ਕਰ ਨਾ ਕਰ।
ਪਤਾ ਨਹੀਂ ਮੰਮੀ ਨੂੰ ਕੀ ਹੋ ਜਾਂਦਾ ਵਾ, ਚੌਥੇ ਵੀ ਦਿਨ ਮੇਰੇ ਤੇ ਗੱਜਣ ਲੱਗ ਪੈਂਦੇ ਨੇ। ਮੈਂ ਤਾਂ ਹਜੇ ਕੋਈ ਸਿਮਰਤ ਨੂੰ ਕੰਮ ਵੀ ਨਹੀਂ ਕਹਿੰਦੀ ਗੀ, ਬਸ ਇੰਨਾ ਹੀ ਕਿਹਾ ਕਿ ਉਹਨੂੰ ਕੋ ਸੂਟ ਪ੍ਰੈਸ ਕਰ ਲਿਆ ਕਰੇ, ਥੋੜਾ ਥੋੜਾ ਸੁੱਕਾ ਸੁੱਕਾ ਹੀ ਕੰਮ ਕਰ ਲੇ। ਇਹ ਉਹਦੇ ਕੋਲ ਕੰਮ ਨਹੀਂ ਲੈਣਾ ਨਾ, ਉਹ ਲਾਡਾਂ ਵਾਲੀ ਜ਼ਿਆਦਾ ਹੈਗੀ ਹੈ। ਮੈਂ ਕੀ ਮਤਰੇਈ ਹੈਗੀ ਆ? ਮੈਂ ਨਵੀਂ ਵਿਆਹੀ ਆਈ ਸਾਂ, ਮੇਰੇ ਨਾਲ ਨਹੀਂ ਕਦੀ ਇਹੋ ਜਿਹਾ ਚਾਅ ਕੀਤੇ। ਮੈਨੂੰ ਤਾਂ ਕਹਿਤਾ ਸੀ ਹੁਣ ਇਹ ਘਰ ਤੇਰਾ, ਘਰ ਸਾਂਭ। ਘਰ ਕੀ ਸਾਂਭ, ਜਿਵੇਂ ਘਰ ਦੀ ਮੈਂ ਕੰਮ ਵਾਲੀ ਹੋਵਾਂ।
ਇੰਨੀ ਗਰਮੀ ਲੱਗਦੀ ਆ ਯਾਰ ਇਹਨਾਂ 'ਚ। ਮੈਂ ਤੇ ਇਹਨਾਂ ਨੂੰ ਕਹੂੰਗੀ ਨਾ ਜਦੋਂ ਸ਼ਾਮ ਨੂੰ ਆਉਂਦੇ, ਮੈਂ ਇਹਨਾਂ ਨੂੰ ਕਹਿਣਾ ਮੈਨੂੰ ਨਾ ਗਰਮੀ ਵਾਲੇ ਸੂਟ ਲਿਆ ਕੇ ਦਿਓ ਯਾਰ, ਮੇਰੇ ਕੋਲ ਨਹੀਂ ਇੰਨੇ ਇੰਨੇ ਭਾਰੇ ਪਾਏ ਜਾਂਦੇ ਸੂਟ, ਗਰਮੀ ਕਿੰਨੀ ਲੱਗਦੀ। ਮੰਮੀ।
ਸਿਮਰਤ, ਗੱਲ ਸੁਣ ਪੁੱਤ, ਆਵੇ ਤੇਰੇ ਸਾਰੇ ਸੂਟ ਏਡੇ ਏਡੇ ਭਾਰੇ ਆ, ਗਰਮੀ ਬੜੀ ਹੈ।
ਹਾਂਜੀ।
ਮੈਂ ਨਹੀਂ ਚੱਲ ਬਾਜ਼ਾਰ ਚੱਲ ਮੇਰੇ ਨਾਲ ਤੇ ਤੈਨੂੰ ਕਾਟਨ ਦੇ ਸੂਟ ਲਿਆ ਦਾਂ ਤਿੰਨ ਚਾਰ।
ਮੰਮੀ, ਮੈਂ ਵੀ ਇਹੋ ਗੱਲ ਕਹਿਣੀ, ਤੁਹਾਨੂੰ ਪਤਾ ਸੂਟ ਦੇ ਸੂਟ ਚੁੰਨੀਆਂ ਉੱਤੋਂ ਜ਼ਿਆਦੀਆਂ ਭਾਰੀਆਂ, ਮੇਰੇ ਕੋਲ ਤਾਂ ਲਈਆਂ ਨਹੀਂ ਜਾਂਦੀਆਂ।
ਤਾਂ ਹੀ ਮੈਂ ਕਹਿਣ ਡਈ ਵੀ ਚੱਲ।
ਚਲੋ।
ਤੁਹਾਨੂੰ ਪਤਾ, ਤੁਸੀਂ ਤਾਂ ਮੇਰੇ ਦਿਲ ਦੀ ਗੱਲ ਬੁੱਝ ਲਈ ਹੈ ਨਾ।
ਹਾਂ ਪੁੱਤ, ਗਰਮੀ ਬੜੀ ਹੈ ਨਾ।
ਸੂਟ ਲੈਣ ਚੱਲੇ ਹੋ?
ਹਾਂ।
ਲੈ ਮੰਮੀ, ਬੜਾ ਵਧੀਆ ਕਰਨ ਲੱਗੇ ਹੋ। ਮੈਂ ਸਬਜੀ ਸੁਬਜੀ ਕੱਟ ਲਈ ਹੋਈ ਆ, ਆਟਾ ਵੀ ਗੁੰਨ ਕੇ ਰੱਖਤਾ ਵਾ, ਉੱਤੇ ਗਿੱਲਾ ਪੋਣਾ ਪਾਤਾ ਵਾ। ਮੇਰਾ ਸੂਟ ਠੀਕ ਹੈ ਵੈਸੇ, ਜੇ ਕਹਿੰਦੇ ਮੈਂ ਬਦਲ ਲੈਣੀ, ਚੁੰਨੀ ਲੈ ਲੈਣੀ, ਮੈਂ ਵੀ ਲੈਣ ਚੱਲਦੀ। ਸੱਚੀ ਸਿਮਰਤ, ਬਹੁਤ ਗਰਮੀ ਹੈਗੀ। ਮੈਂ ਅੱਗੇ ਕਹਿਣ ਲੱਗੀ ਸੀ ਮੰਮੀ ਨੂੰ ਕਿ ਸਿਮਰਤ ਦੇ ਨਾਈਟ ਸੂਟ ਤੇ ਕਾਟਨ ਦੇ ਸੂਟ ਲਾਈਏ, ਪਤਲੇ ਪਤਲੇ ਵਧੀਆ ਸੂਟ ਲਿਆ ਕੇ ਦਵਾਂਗੇ ਤੈਨੂੰ, ਠੀਕ ਹੈ?
ਹਾਂਜੀ।
ਮੰਮੀ, ਚਲੋ ਫਿਰ ਚੱਲਦੇ ਆ, ਮੈਂ ਵੀ ਲੈਣੇ ਆ।
ਮੇਰੀ ਸੁਣ ਗੱਲ, ਤੂੰ ਵਿੱਚੇ ਨਾ ਪ੍ਰਧਾਨਗੀ ਜਗਾਇਆ ਕਰ ਆਪਣੀ। ਤੇਰੇ ਕੋਲ ਕੋਈ ਸੂਟ ਨਹੀਂ ਹੈਗਾ, ਆ ਕਾਟਨ ਦਾ ਹੀ ਪਾਇਆ ਈ। ਇਹ ਕੀ ਅੱਗ ਲਾਇਆ ਈ ਗੱਲ? ਲਮਾਰੀ ਤੁਸੀਂ ਪਈ ਡਿੱਗ ਡਿੱਗ ਪੈਣ ਦੇ, ਖੋਲ ਕੇ ਵੇਖ। ਉਹਦੇ ਕੋਲ ਤੇ ਹੈ ਨਹੀਂ ਗੇ, ਤਾਂ ਮੈਂ ਕਿਹਾ ਤੇਰੇ ਕੋ ਵੇਖ ਕੇ ਬਰਦਾਸ਼ਤ ਨਹੀਂ ਹੁੰਦਾ, ਉਸੇ ਵੇਲੇ ਭੁੜਕ ਪੈਣੀ ਹੈ।
ਮੰਮੀ, ਮੈਂ ਤਾਂ ਸਿਰਫ ਦੋ ਹੀ ਲੈਣੇ ਸੂਟ, ਤੁਸੀਂ ਇਹਦੇ ਜਿੰਨੇ ਮਰਜ਼ੀ ਲੈ ਲਓ। ਪਤਾ ਕੀ ਆਇਆ, ਮੈਂ ਕਿ ਸੀਜ਼ਨ ਨਾ ਜੂਨ ਗਰਮੀ ਦਾ ਚੜਿਆ, ਮੈਂ ਇੱਕ ਵੀ ਸੂਟ ਨਹੀਂ ਲਿੱਤਾ। ਆਹ ਨਾ ਸੂਟ ਘਸ ਜੇ ਗਏ, ਹੋਰ ਹੀ ਤਰ੍ਹਾਂ ਦੇ ਹੋ ਗਏ ਮੰਮੀ।
ਅੱਛਾ, ਸਾਰੇ ਘਸ ਗਏ ਆ, ਹਨਾ? ਇਹਨੂੰ ਵੇਖ ਕੇ ਤੇ ਤੇਰੇ ਸਾਰੇ ਘਸ ਗਏ, ਤੇਰੇ ਕੋਲ ਹੈ ਹੀ ਕੁਛ ਨਹੀਂਗਾ।
ਮੰਮੀ, ਹੋਰ ਤਰ੍ਹਾਂ ਦੇ ਲੱਗਦੇ ਮੰਮੀ, ਬਾਹਰ ਅੰਦਰ ਨੂੰ ਨਹੀਂ ਕੋਈ ਪਾਉਣ ਨੂੰ ਹੈਗਾ। ਮੈਂ ਕਿਹਾ ਚੱਲ ਦੋ ਕੁ ਲੈ ਆਵਾਂ
ਏਦਾਂ ਨਾ ਕਰਿਆ ਕਰ, ਵੇਖ ਕੇ ਬਰਦਾਸ਼ਤ ਕਰਿਆ ਕਰ, ਉਹ ਤੇ ਨਵੀਂ ਨਵੀਂ ਹੈ।
ਨਹੀਂ ਸਿਮਰਤ, ਮੈਂ ਤੇਰੇ ਵੱਲੋਂ ਵੇਖ ਕੇ ਨਹੀਂ ਕਿਹਾ। ਸੱਚੀ ਭੈਣੇ, ਆ ਕੇ ਅਲਮਾਰੀ ਖੋਲ ਕੇ ਵੇਖ ਲਾ, ਬੜੇ ਹੋਰ ਤਰ੍ਹਾਂ ਦੇ ਸੂਟ ਹੋ ਗਏ। ਆਂਢ ਗੁਆਂਢ ਵੀ ਮੈਨੂੰ ਕਹਿੰਦਾ, ਅੰਜੂ, ਤੂੰ ਤੇ ਕੱਪੜਾ ਗਲ ਪਾਣਾ ਭੁੱਲ ਗਈ ਆ। ਮੈਂ ਤਾਂ ਮੰਮੀ ਤਾਂ ਕਿਹਾ।
ਆਹੋ, ਤੂੰ ਤਾਂ ਲੀਰਾ ਪਾਈ ਫਿਰਦੀ ਕਿ ਆਂਢ ਗੁਆਂਢਾਂ ਦੇ ਮਗਰ ਨਾ ਲੱਗਿਆ ਕਰ ਤੂੰ, ਲੋਕੀ ਤੇ ਬੜਾ ਕੁਝ ਕਹਿਣਗੇ ਹਲੇ ਤੈਨੂੰ।
ਮੰਮੀ, ਜੇ ਦੀਦੀ ਕਹਿੰਦੇ ਤੇ ਚਲੋ ਲੈ ਜਾਣੇ ਨਾਲ, ਉਹ ਵੀ ਆਪਣੇ ਲਈ ਵੇਖ ਲੈਣਗੇ।
ਚੁੱਪ ਕਰ ਸਿਮਰਤ, ਤੈਨੂੰ ਨਹੀਂ ਪਤਾ, ਇਹਦੇ ਦਿਮਾਗ ਦਾ ਮੈਨੂੰ ਪਤਾ ਵਾ।
ਨਹੀਂ ਨਹੀਂ ਸਿਮਰਤ, ਕੰਮ ਕੁਮ ਵੇਲਾ ਮੈਂ ਸਾਰਾ ਕਰ ਲਿਆ। ਮੈਂ ਤਾਂ ਸੁਣਦੀ ਵੀ ਸੀ, ਸੂਟ ਕਰਕੇ ਵਰਡ ਸੁਣਿਆ, ਮੈਂ ਕਿਹਾ ਮੰਮੀ ਨੂੰ ਲੱਗਦਾ ਧਿਆਨ ਚ ਆ ਗਿਆ ਸੂਟ, ਤੇ ਚੱਲ ਮੈਂ ਵੀ ਨਾਲ ਲੈ ਆਵਾਂਗੀ। ਹੋਰ ਤਾਂ ਕੋਈ ਗੱਲ ਹੀ ਨਹੀਂ ਮੰਮੀ, ਦੱਸੋ।
ਕੰਮ ਕਰ ਲਿਆ ਤੇ ਸਾਨ ਕਰ ਲਿਆ ਸਾਡੇ ਸਿਰ।
ਨਹੀਂ ਮੰਮੀ, ਮੈਂ ਕੰਮ ਘਰ ਦਾ ਹੀ ਕੀਤਾ, ਆਪਣਾ ਕੰਮ ਸਮਝ ਕੇ ਕੀਤਾ ਹੈ।
ਤੇ ਫਿਰ ਇਹ ਕੀ ਦੱਸਣ ਡਈ ਹੈ, ਕੰਮ ਕਰ ਲਿਆ, ਕੰਮ ਕਰ ਲਿਆ? ਕੰਮ ਕਰਨਾ ਨਹੀਂ ਉਹ?
ਕਰਨਾ ਮੰਮੀ। ਚੰਗਾ ਭੈਣ, ਤੂੰ ਲੈ ਆ ਸੂਟ, ਤੂੰ ਲੈ ਆ ਸੂਟ।
ਮੰਮੀ, ਜੇ ਦੀਦੀ ਕਹਿੰਦੇ ਸੀ ਤੇ ਸਗੋਂ ਲੈ ਆਉਣ ਦੋ ਉਹਨਾਂ ਨੂੰ।
ਤੈਨੂੰ ਨਹੀਂ ਸਿਮਰਤ ਪਤਾ, ਇਹ ਇਦਾਂ ਹੀ ਕਰਦੀ ਰਹਿੰਦੀ। ਚੱਲ ਮੈਂ ਤੈਨੂੰ ਇਹਦੀ ਅਲਮਾਰੀ ਖੋਲ ਕੇ ਵਿਖਾਵਾਂ। ਕੱਪੜੇ ਤੇ ਰੱਖਣ ਨੂੰ ਥਾਂ ਨਹੀਂ, ਅੱਗ ਲਾਉਣੇ, ਡਿੱਗ ਡਿੱਗ ਪੈਣ ਦੇ ਜਾਣ ਕੇ। ਆਹ ਵੇਖੋ, ਆਹ ਵੇਖੋ, ਕੱਛਿਆ ਵਾ, ਕੱਛਿਆ ਵਾ। ਇਹ ਤੇ ਪਾਉਂਦੀ ਨਹੀਂ, ਇੱਕ ਵਾਰੀ ਸੂਟ ਪਾਉਂਦੀ ਤੇ ਮੁੜ ਕੇ ਉਹ ਮਾਰਦੀ ਹੈ। ਤੈਨੂੰ ਵੇਖ ਕੇ ਨਹੀਂ ਜਰਦੀ ਵੀ ਇਹਨੂੰ ਲੈ ਕੇ ਦੇਣੇ ਤੇ ਮੈਨੂੰ ਵੀ ਲੈ ਕੇ ਦਵੇ।
ਚਲੋ ਕੋਈ ਨਾ ਮੰਮੀ, ਚਲੋ ਚੱਲੀਏ। ਹਾਂ।
ਲੈ ਪੁੱਤ, ਵਧੀਆ ਸੂਟ ਮਿਲ ਗਏ। ਤੇ ਹੁਣ ਤੂੰ ਇੰਜ ਕਰੀ, ਸ਼ਾਮੀ ਮੁੰਡਾ ਆਉਂਦਾ ਨਾ ਤੇ ਸੀਨੇ ਦੇ ਆਈ ਬੁਟੀਕ ਤੇ, ਤੇ ਉਹਨੂੰ ਨਾ ਭੂਏ ਚੜਾ ਲਈ, ਦੀਦੀ ਚੱਲੀਏ, ਦੀਦੀ ਚੱਲੀਏ।
ਹਾਂਜੀ ਮੰਮੀ। ਠੀਕ ਹੈ ਮੰਮੀ, ਧਿਆਨ ਰੱਖੂੰਗੀ।
ਹਾਂ, ਉਹਦੇ ਨਾਲ ਜਾਈ ਘਰ ਵਾਲੇ ਨਾਲ।
ਲੈ ਆ ਸੂਟ ਮੰਮੀ, ਕਿਹੜੇ ਲੈ ਕੇ ਆਏ
ਹਾਂਜੀ।
ਉਹ ਛੱਡ, ਕਿਹੜੇ ਤੇਰੇ ਵਿੱਚ ਹੀ ਧਿਆਨ ਰਹਿੰਦਾ ਵਾ, ਕੀ ਲੈ ਕੇ ਆਏ ਹੋ, ਕਿੱਥੇ ਚੱਲੇ ਹੋ।
ਹੋ?
ਮੰਮੀ, ਵੇਖ ਤੇ ਲੈਣ ਦੋ ਉਹਨਾਂ ਨੂੰ।
ਵੇ ਇਹਨੇ ਵੇਖ ਕੇ ਕੀ ਕਰਨੇ?
ਮੰਮੀ, ਸੂਟ ਹੀ ਲੈ ਕੇ ਆਏ ਉਹਦੇ ਵਾਸਤੇ, ਤੇ ਮੈਂ ਕਿਹੜੇ ਲੈਣ ਲੱਗੀ ਆ? ਮੈਂ ਤਾਂ ਤੁਹਾਨੂੰ ਬਸ ਪੁੱਛਿਆ ਹੀ ਹੈ ਕਿ ਕਿਹੜੇ ਲਿਆਏ, ਮੈਨੂੰ ਵੀ ਵਿਖਾ ਦਿਓ।
ਤੇ ਜਦੋਂ ਪਾ ਲੇਗੀ ਤੇ ਉਦੋਂ ਵੇਖ ਲਈ, ਉਹਨੇ ਬਾਹਰ ਜਾ ਕੇ ਤੇ ਨਹੀਂ ਪਾਉਣੇ ਵੀ ਦੁਬਈ ਜਾਣਾ।
ਮੰਮੀ, ਤੁਸੀਂ ਏਦਾਂ ਕਿਉਂ ਕਰਦੇ ਹੈਗੇ ਹੋ? ਮੈਂ ਕੋਈ ਵੀ ਚੀਜ਼ ਲਿਆਨੀ ਆ ਨਾ, ਸਭ ਤੋਂ ਪਹਿਲਾਂ ਤੁਹਾਨੂੰ ਵਿਖਾਨੀ ਆ। ਤੇ ਜੇ ਮੈਨੂੰ ਇਹ ਘਰ 'ਚ ਹੁਣ ਆਈ ਹੈ ਤੇ ਮੈਂ ਇਹਨੂੰ ਵੀ ਵਿਖਾਨੀ ਆ। ਹੋਰ ਤੇ ਹੋਰ ਮੈਂ ਘਰ ਦੇ ਇੱਕ ਇੱਕ ਜੀ ਨੂੰ ਚੀਜ਼ ਵਿਖਾਨੀ। ਅੱਜ ਮੈਂ ਗਈ ਸਾਂ, ਮੈਂ ਇਹ ਲੈ ਕੇ ਆਈ ਆ। ਆਪਣੀ ਵਾਰੀ ਤੁਸੀਂ ਮੇਰੇ ਨਾਲ ਇੰਨਾ ਵਿਤਕਰਾ ਕਿਉਂ ਕਰਦੇ ਹੋ?
ਤੂੰ ਏਦਾਂ ਹੀ ਕਰਦੀ ਰਹਿਨੀ। ਕੀ ਤੇਰੇ ਨਾਲ ਵਿਤਕਰਾ ਕਰਤਾ? ਉਹ ਤੇ ਕੱਲ ਵਿਆਹੀ ਆਈ ਹੈ ਤੇ ਉਹਨੂੰ ਲੈ ਕੇ ਨਹੀਂ ਦੇਣਾ ਕੁਛ?
ਮੰਮੀ, ਉਹ ਕੱਲ ਦੀ ਵਿਆਹੀ ਆਈ ਤੇ ਮੈਂ ਵੀ ਕਦੀ ਕੱਲ ਨੂੰ ਵਿਆਹੀ ਆਈ ਸਾਂ।
ਤੇ ਤੈਨੂੰ ਕੱਖ ਕੱਖ ਨਹੀਂ ਦਿੰਦੇ ਲੈ ਕੇ?
ਦਿੱਤਾ ਸੀ ਆਪੇ ਲਿਆ ਕੇ, ਕਦੀ ਮੈਨੂੰ ਨਾਲ ਲਿਜਾ ਕੇ ਨਹੀਂ, ਆਪੇ ਲਿਆ ਕੇ ਮੇਰੇ ਅੱਗੇ ਕੱਪੜਾ ਰੱਖ ਦੇਣਾ। ਕਦੀ ਇਹ ਨਹੀਂ ਕਿਹਾ ਚਲਾ ਤੈਨੂੰ ਨਾਲ ਚੱਲ ਕੇ ਤੇਰੀ ਪਸੰਦ ਦਾ ਲੈ ਦਈਏ। ਤੇ ਜੇ ਕਿਤੇ ਮੈਂ ਕਹਿ ਦਾਂ ਨਾ ਮੇਰੀ ਪਸੰਦ ਐ ਨਹੀਂ ਐ ਵੈ, ਤੇ ਤੁਸੀਂ ਮੈਨੂੰ 50 50 ਗੱਲਾਂ ਕਰਦੇ ਸੀ।
ਤੇਰੀ ਤੇ ਪਸੰਦ ਕੁਛ ਆਉਂਦਾ ਹੀ ਨਹੀਂ ਤੇ।
ਛੱਡੋ ਮੰਮੀ, ਕੀ ਕਹਿਣਾ ਤੁਹਾਨੂੰ। ਤੁਹਾਡੇ ਲਈ ਤੇ ਬਸ ਇੱਕੋ ਪੁੱਤ ਤੇ ਇੱਕੋ ਨੂੰਹ ਚੰਗੀ ਹੈ। ਮੈਂ ਤਾਂ ਤੁਹਾਨੂੰ ਸ਼ੁਰੂ ਤੋਂ ਨਹੀਂ ਜੱਚਦੀ ਸੀ, ਨਾ ਹੀ ਤੁਹਾਨੂੰ ਜੱਚਣੀ ਹੈ।
ਤੂੰ ਏਦਾਂ ਹੀ ਕਰਦੀ ਰਹਿਣਾ ਵਾ।
ਕੋਈ ਗੱਲ ਨੀ। ਭਾਬੀ, ਸਤਿ ਸ਼੍ਰੀ ਅਕਾਲ।
ਹਾਂ ਅੰਜੂ, ਕੀ ਹਾਲ ਆ? ਸਤਿ ਸ਼੍ਰੀ ਅਕਾਲ।
ਭਾਬੀ, ਤੁਸੀਂ ਆਏ ਸੀ, ਮੈਨੂੰ ਫੋਨ ਹੀ ਕਰ ਦਿੰਦੇ ਆਉਣ ਤੋਂ ਪਹਿਲਾਂ।
ਮੈਂ ਫੋਨ ਕੀਤਾ ਸੀਗਾ, ਤੂੰ ਰਿਸੀਵ ਨਹੀਂ ਕੀਤਾ ਅੰਜੂ। ਫੋਨ ਤੈਨੂੰ ਮੈਂ ਕੀਤਾ ਸੀਗਾ।
ਅੱਛਾ, ਸਾਇਲੈਂਟ ਲੱਗਾ ਹੋਏਗਾ।
ਚੱਕਿਆ ਨਹੀਂ ਫੋਨ?
ਉਦਾਂ ਹੀ।
ਕੀ ਗੱਲ ਹੋ ਗਈ ਆ? ਬੜੇ ਰੌਲਾ ਪਾਇਆ ਵਾ ਤੁਸੀਂ, ਬਾਹਰ ਤੱਕ ਰੌਲਾ ਜਾਈ ਜਾਂਦਾ ਤੁਹਾਡਾ।
ਜੀ ਸਤਿ ਸ਼੍ਰੀ ਅਕਾਲ, ਬੈਠੋ।
ਬਹਿ ਜਾ। ਬਸ ਬੈਠੀ। ਕੀ ਗੱਲ ਹੋ ਗਈ ਆ? ਤੁਸੀਂ ਤੇ ਇੰਨਾ ਰੌਲਾ ਚੱਕਿਆ ਬਾਹਰ, ਮੈਂ ਇੰਨੀ ਆਵਾਜ਼ ਆਉਣ ਡਈ ਆ।
ਨਹੀਂ ਭਾਬੀ, ਆਜੋ ਉੱਧਰ ਬੈਠਨੇ ਆਪਾਂ।
ਨਹੀਂ, ਕੋਈ ਗੱਲ ਨਹੀਂ ਅੰਜੂ, ਇੱਥੇ ਬੈਠਨੇ, ਮਾਸੀ ਜੀ ਹੁਣਾਂ ਲੱਗ ਗਏ ਆ, ਬਾਊ ਲਾਗੇ ਬੈਠਨੇ ਆ।
ਹਾਂਜੀ।
ਕੀ ਗੱਲ ਹੋ ਗਈ ਆ?
ਨਹੀਂ, ਕੁਛ ਨਹੀਂ ਭਾਬੀ।
ਗੱਲ ਤੇ ਕੋਈ ਨਹੀਂ ਹੋਈ।
ਮੈਂ ਤਾਂ ਬਾਹਰ ਦੇ ਗੇਟ ਤੱਕ ਆਵਾਜ਼ ਆਣ ਡਈ, ਮੈਂ ਤਾਂ ਆਵਾਜ਼ਾਂ ਮਾਰਨ ਡਈ, ਤੁਸੀਂ ਸੁਣੀ ਨਹੀਂ, ਮੈਨੂੰ ਅਚਾਨਕ ਹੀ ਅੰਦਰ ਰੌਲਾ ਪੈ ਗਿਆ ਫਿਰ। ਕੀ
ਕੁਛ ਨਹੀਂ ਭਾਬੀ, ਕੁਛ ਨਹੀਂ ਹੋਇਆ ਇੱਥੇ। ਇੱਥੇ ਤਾਂ ਸ਼ੁਰੂ ਤੋਂ ਹੀ ਰਾਮ ਕਥਾ ਰਹੀ ਹੈ ਬਸ। ਮੇਰੇ ਨਾਲ ਹੀ ਬਸ ਵਿਤਕਰਾ ਕਰਦੇ ਨੇ ਹਰ ਗੱਲ ਦੇ ਵਿੱਚ। ਪਤਾ ਨਹੀਂ ਮੰਮੀ ਨੂੰ ਮੈਂ ਸ਼ੁਰੂ ਤੋਂ ਚੰਗੀ ਲੱਗਦੀ ਨਹੀਂ ਭਾਬੀ।
ਕਿਹੜੀ ਗੱਲ ਦਾ ਵਿਤਕਰਾ ਆ? ਆਰਾਮ ਨਾਲ ਦੱਸ ਨਾ, ਕੀ ਗੱਲ ਹੋਈ ਆ? ਕੀ ਗੱਲ ਹੋਈ ਮਾਸੀ ਜੀ?
ਇਹਨੂੰ ਹੀ ਪੁੱਛ ਲਓ ਜਿਹੜੀ ਤੁਹਾਨੂੰ ਦੱਸਣ ਡਈ ਹੈ। ਮੈਂ ਤੇ ਕੋਈ ਵਿਤਕਰਾ ਨਹੀਂ ਕਰਦੀ। ਤੁਸੀਂ ਸਿਆਣੇ ਜੇ, ਦੱਸੋ, ਜਿਹੜਾ ਧੀ ਪੁੱਤ ਨਵਾਂ ਆਵੇ ਉਹਨੂੰ ਕੁਛ ਨਵੀਂ ਚੀਜ਼ ਲਿਆ ਕੇ ਦੇਣੀ ਪੈਂਦੀ ਹੈ। ਇਹਦੇ ਨਾਲ ਕੀ ਵਿਤਕਰਾ ਕਰਨਾ, ਦੱਸੋ? ਇਹਦੇ ਕੋਲ ਹੈ ਨਹੀਂ ਕੁਛ?
ਨਹੀਂ ਚਲੋ, ਉਹ ਤੇ ਕੋਈ ਗੱਲ ਨਹੀਂ ਆ, ਚਲੋ ਵਿਆਹੀ ਨਵੀਂ ਆਈ ਆ, ਬਣਦਾ ਹੀ ਆ ਕੁਛ ਨਹੀਂ ਕੋਈ ਗੱਲਬਾਤ ਤੇ ਫੇਰ ਬਸ ਇੰਨੀ ਕੀ ਗੱਲ ਹੋ ਗਈ ਆ?
ਭਾਬੀ, ਮੈਂ ਦੱਸਦੀ ਆ। ਦੱਸੋ।
ਅੰਜੂ, ਇੰਨੀ ਕੁ ਗੱਲ ਪੁੱਤ ਨਹੀਂ ਥੋੜੀ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ ਉਹ?
ਭਾਬੀ, ਇੰਨੀ ਗੱਲ ਨਹੀਂ ਗੀ। ਸਵੇਰ ਤੋਂ ਲੈ ਕੇ ਰਾਤ ਤੱਕ ਮੈਂ ਕੰਮ ਲੱਗੀ ਰਹਿੰਦੀ ਆ, ਚਾਹੇ ਮੈਂ ਨਵੀਂ ਵਿਆਹੀ ਸਾਂ ਤੇ ਚਾਹੇ ਮੇਰੇ ਵਿਆਹ ਨੂੰ ਕਈ ਸਾਲ ਬੀਤ ਗਏ। ਉਹ ਅੱਜ ਵਿਆਹੀ ਆਈ ਹੈ, ਉਹਦੇ ਲਈ ਤੇ ਐਦਾਂ ਹੁੰਦਿਆ ਵੈ। ਮੈਨੂੰ ਉਹਦੇ ਨਾਲ ਕੋਈ ਨਹੀਂ ਈਰਖਾ। ਮੇਰੇ ਲਈ ਤੇ ਮੇਰੀਆਂ ਛੋਟੀਆਂ ਭੈਣਾਂ ਵਰਗੀ। ਮੈਂ ਤਾਂ ਆਪ ਛੱਤੀ ਛਾਵਾਂ ਕਰਦੀ ਹਾਂ, ਚੱਲ ਬਵੇ, ਖਾਵੇ, ਪੀਵੇ, ਮੌਜ ਕਰੇ। ਸੱਸ ਵੀ ਹੈਗੀ, ਮੈਂ ਵੀ ਹੈਗੀ, ਕਰ ਲਾਂਗੇ ਕੰਮ, ਉਹ ਆਰਾਮ ਕਰ ਲੇ, ਕੋਈ ਗੱਲ ਨਹੀਂ। ਮੈਨੂੰ ਨਹੀਂ ਨਾ ਜਿਹੜਾ ਸੁੱਖ ਮਿਲਿਆ, ਮੈਂ ਉਹਨੂੰ ਦੇ ਦਿੰਦੀ ਆ। ਮੈਂ ਵੀ ਤਾਂ ਕਿਸੇ ਦੇ ਸਿਰ ਤੇ ਸੁੱਖ ਲੈਣਾ ਚਾਹੁੰਦੀ ਸੀ। ਚਲੋ, ਆਪਣੇ ਆਪਣੇ ਕਰਮਾਂ ਦੀ ਗੱਲ ਹੈਗੀ ਹੈ। ਨਹੀਂ ਲੱਗਦੀ।
ਸਟਾਪ ਕਰ ਦੋ।
ਮੈਂ ਕੋਈ ਚੀਜ਼ ਮੰਗ ਲਾਂ ਨਾ ਤਾਂ ਉਹਨਾਂ ਨੇ 50 ਗੱਲਾਂ ਮੈਨੂੰ ਕਰ ਦੇਣੀਆਂ, ਤੇਰੀ ਡਿਮਾਂਡ ਹੈ। ਮੈਂ ਕੀ ਡਿਮਾਂਡ ਕਰਨੀ ਹੈਗੀ ਹੈ? ਤੁਸੀਂ ਮੰਨੋਗੇ, ਸੂਟ ਹਰ ਸੀਜ਼ਨ ਜਨਾਨੀ ਦੋ ਜ਼ਰੂਰ ਸਵਾ ਲੈਂਦੀ ਹੈ, ਭਲੇ ਮਾਨਸ ਕਮਾਈਆਂ ਜੇ ਘਰ 'ਚ ਹੋਣ। ਮੈਂ ਵੀ ਇਹੀ ਸੋਚਿਆ ਸੀ ਕਿ ਇਹ ਆਂਦੇ ਨੇ, ਇਹਨਾਂ ਨੂੰ ਕਹੂੰਗੀ ਇੱਕ ਅੱਧਾ ਸੂਟ ਮੈਨੂੰ ਲੈ ਦਿਓ, ਉਹ ਨਵੀਂ ਵਿਆਹੀ, ਉਹਦੇ ਸਾਰੇ ਭਾਰੇ ਸੂਟ ਹੈ, ਤੇ ਜੀ ਮੰਮੀ ਨੂੰ ਕਹਿ ਕੇ ਉਹਦੇ ਵਾਸਤੇ ਸੂਟ ਲੈ ਆਈਏ ਚਾਰ ਪੰਜ। ਮੇਰੇ ਮੂੰਹ ਦੀ ਗੱਲ ਸੀ, ਮੰਮੀ ਨੇ ਉਹਨੂੰ ਕਹਿਤਾ, ਮੈਂ ਵਿੱਚ ਕਹਿਤਾ ਮੰਮੀ ਮੈਨੂੰ ਵੀ ਲੈ ਦਿਓ। ਬਸ ਮੈਨੂੰ ਖਰੀਆਂ ਖੋਟੀਆਂ ਸੁਣਾਉਣੀਆਂ ਸ਼ੁਰੂ ਕਰਤੀਆਂ। ਮੰਮੀ ਤੁਸੀਂ ਕਹਿੰਦੇ ਹੋ ਨਾ ਮੈਂ ਅੰਦਰੋਂ ਤੜਫਦੀ ਆ, ਕਲਪਦੀ ਆ, ਮੇਰੇ ਅੰਦਰੋਂ ਚੀਜ਼ਾਂ ਨਹੀਂ ਹੈਗੀਆਂ।
ਚੱਲ ਮੇਰੀ ਗੱਲ ਸੁਣ, ਹੌਸਲਾ ਕਰ, ਆਰਾਮ ਨਾਲ ਕਰ ਗੱਲ, ਕੋਈ ਗੱਲ ਨਹੀਂ, ਮੈਂ ਕਰਦੀ ਆ। ਮਾਸੀ ਜੀ, ਸੂਟਾਂ ਦੀ ਗੱਲ ਸੀਗੀ, ਇੱਕ ਉਹਨੂੰ ਦੇ ਦੇਣਾ ਸੀ, ਇੱਕ ਉਹਨੂੰ ਦੇ ਦੇਣਾ ਸੀ, ਕੰਮ ਨਿਬੜ ਜਾਂਦਾ। ਕੀ ਕਲੇਸ਼ ਕਿਉਂ ਪਾਉਣਾ ਆਪਣੇ ਘਰਾਂ ਵਿੱਚ?
ਇਹ ਤੇ ਉਦਾਂ ਹੀ ਇਦਾਂ ਹੀ ਕਰਦੀ ਰਹਿੰਦੀ। ਇਹਦੀ ਅਲਮਾਰੀ ਖੋਲ ਕੇ ਵੇਖੋ, ਬੰਦ ਨਹੀਂ ਹੁੰਦੀ, ਇੰਨੇ ਇਹਦੇ ਕੋਲ ਸੂਟ ਆ।
ਨਹੀਂ ਚੱਲ ਮਾਸੀ ਜੀ, ਅਲਮਾਰੀ ਦੀ ਨਹੀਂ ਕੋਈ ਗੱਲ, ਥੋੜੀ ਹਿਰਸ ਜੀ ਹੋ ਜਾਂਦੀ ਬੰਦੇ ਨੂੰ। ਚੱਲ ਘਰ ਵਿੱਚ ਚੀਜ਼ ਆਈ ਹੋਵੇ ਤੇ ਇੱਕ ਹੁੰਦਾ ਹੀ ਆ। ਚੱਲ ਫਿਰ ਵੀ ਤੁਹਾਡੀ ਵੱਡੀ ਨੂੰਹ ਆ, ਤੁਸੀਂ ਨਾ ਵਿਤਕਰਾ ਕਰਿਆ ਕਰੋ, ਤੁਹਾਡੇ ਲਈ ਤਾਂ ਦੋਵੇਂ ਇੱਕੋ ਜਿਹੀਆਂ ਵਾ।
ਮੈਂ ਤਾਂ ਕੋਈ ਵਿਤਕਰਾ ਨਹੀਂ ਕਰਦੀ, ਇਹਨੂੰ ਲੱਗਦਾ, ਇਹਨੂੰ ਲੱਗਦਾ ਵੀ ਮੇਰੇ ਨਾਲ ਵਿਤਕਰੇ ਕਰਦੀ ਹੈ।
ਉਹ ਵੀ ਉਹੋ ਜਿਹੀ ਤੇ ਉਹ ਵੀ ਉਹੋ ਜਿਹੀ ਤੁਹਾਡੇ ਲਈ।
ਚਲੋ ਵਿਤਕਰਾ ਨਹੀਂ ਨਾ ਕਰਦੇ, ਹੋ ਸਕਦਾ ਮੈਨੂੰ ਗਲਤਫਹਿਮੀ ਹੋਵੇ, ਕੋਈ ਗੱਲ ਨਹੀਂ। ਫਿਰ ਇੱਕ ਗੱਲ ਦਾ ਅੱਜ ਜਵਾਬ ਦੇ ਦਿਓ, ਮੈਨੂੰ ਜੋ ਦਿੱਤਾ ਨਾ ਉਹ ਮੇਰਾ ਹੈ ਨਾ, ਇਹਨੂੰ ਜੋ ਦਿੱਤਾ ਇਹਦਾ, ਇਹਦੀ ਕਿਸੇ ਚੀਜ਼ ਤੇ ਮੇਰਾ ਹੱਕ ਤਾਂ ਨਹੀਂ ਨਾ ਹੈਗਾ।
ਹਾਂ, ਨਹੀਂ।
ਫਿਰ ਮੈਨੂੰ ਪੁੱਛਿਆ ਬਿਨਾਂ ਮੇਰੀ ਅਲਮਾਰੀ ਚੋਂ ਗਹਿਣਾ ਕੱਢ ਕੇ ਤੁਸੀਂ ਇਹਨੂੰ ਦਿੱਤਾ।
ਇਹਨੂੰ ਐਵੇਂ ਦਿੱਤਾ ਵਾ?
ਨਹੀਂ ਦਿੱਤਾ ਮੰਮੀ ਤੁਸੀਂ।
ਉਹ ਤੇ ਮੈਂ ਆਪਣੇ ਕੋਲ ਰੱਖਿਆ।
ਤੁਸੀਂ ਮੰਮੀ ਇਹਨੂੰ ਦੇਣ ਦੇ ਸੀ, ਤੁਸੀਂ ਰੱਖਿਆ ਜਾਂ ਇਹਨੂੰ ਦਿੱਤਾ? ਗੱਲ ਤਾਂ ਇਹੀ ਹੈ ਨਾ, ਮੇਰੀ ਇਜਾਜ਼ਤ ਤੋਂ ਬਿਨਾਂ ਤੁਸੀਂ ਜਿਹੜੀ ਚੀਜ਼ ਮੈਨੂੰ ਦੇ ਹੀ ਦਿੱਤੀ ਉਹ ਮੇਰੀ ਹੈ, ਮੈਂ ਉਹਨੂੰ ਰੱਖਾਂ, ਬਾਲਾਂ, ਸਾੜਾ, ਜੋ ਮਰਜ਼ੀ ਕਰਾਂ। ਜੇ ਕਿਸੇ ਨੂੰ ਦੇ ਦੋ ਨਾ, ਦੱਸੋ ਭਾਬੀ।
ਪਰ ਮਾਸੀ ਜੀ, ਤੁਸੀਂ ਆਹ ਕੰਮ ਨਹੀਂ ਨਾ ਕਰਨਾ, ਕੀ ਲੋੜ ਸੀ ਤੁਹਾਨੂੰ? ਜਾਂ ਜੇ ਦੇਣਾ ਸੀਗਾ ਤੁਸੀਂ ਸਹਿਮਤੀ ਨਾਲ ਦੇ ਲੈਂਦੇ, ਪੁੱਛ ਲੈਂਦੇ ਉਹਨੂੰ ਕਿ ਅੰਜੂ ਆ ਸੋਨਾ ਵਾ, ਚਲੋ ਕਿਸੇ ਵੇਲੇ ਸਮਾਂ ਸਾਰਨਾ ਵੀ ਪੈਂਦਾ ਹੈ ਆਪਣੇ ਘਰ ਵਿੱਚ ਪਰ।
ਨਹੀਂ, ਮੇਰੀ ਸੁਣੋ ਗੱਲ, ਘਰ 'ਚ ਕਈ ਤਰ੍ਹਾਂ ਦੇ ਕੰਮ ਹੁੰਦੇ ਆ, ਕਈ ਵਾਰੀ ਗਹਿਣੇ ਤੋਂ ਵੀ ਪੂਰੇ ਕਰ ਲਈਦੇ ਆ।
ਹਾਂਜੀ, ਚਲੋ ਉਹ ਤੇ ਗੱਲ ਤੁਹਾਡੀ ਮੰਨੀ, ਚਲ ਜੇ ਤੇ ਤੁਸੀਂ ਕਿਤੇ ਗਹਿਣੇ ਪਾਇਆ ਵਾ ਜਾਂ ਕੋਈ ਉਹਨੂੰ ਵੇਚਿਆ ਵੱਟਿਆ, ਫਿਰ ਤੇ ਗੱਲ ਹੋਰ ਹੋ ਗਈ।
ਤੇ ਤੇ ਇਹਨੂੰ ਤਾਂ ਨਹੀਂ ਨਾ ਦਿੱਤਾ, ਇਹਨੂੰ ਪੁੱਛੋ ਵੀ ਇਹਨੂੰ ਦਿੱਤਾ ਵਾ, ਇਹਨੂੰ ਪੁੱਛ ਲਓ ਵੀ ਇਹਨੂੰ ਦਿੱਤਾ।
ਅੰਜੂ, ਛੋਟੀ ਨੂੰ ਦਿੱਤਾ ਆ?
ਬਿਲਕੁਲ ਭਾਬੀ, ਪਰ ਸਿਫਤ ਹੈ ਛੋਟੀ ਦੀ, ਉਹਨੇ ਰੱਖਿਆ ਨਹੀਂ ਜੇ ਕੋਲ, ਉਹਨੇ ਵਾਪਸ ਮੋੜਤਾ। ਉਹ ਕਹਿੰਦੇ ਮੈਂ ਆਪੇ ਛੋਟੇ ਨੂੰ ਦੇ ਦਾਂਗੀ, ਪਰ ਲਿੱਤਾ ਤਾਂ ਨਾ। ਮੈਂ ਘਰ ਹੋਵਾਂ ਨਾ ਹੋਵਾਂ, ਮੇਰੀ ਅਲਮਾਰੀ ਖੋਲ ਕੇ ਕੱਢਿਆ ਤੇ ਗਹਿਣਾ ਨਾ। ਮੰਨ ਲਓ ਨਾ ਪਤਾ ਮੈਨੂੰ ਲੱਗਦਾ ਇਹ ਮੇਰੇ ਨਾਮ ਪੇਕਿਆਂ ਦਾ ਲਾ ਦਿੰਦੇ।
ਚੱਲ ਮੇਰੀ ਗੱਲ ਸੁਣੋ ਮਾਸੀ ਜੀ, ਤੁਸੀਂ ਕੱਢ ਲੈਂਦੇ, ਕੋਈ ਗੱਲ ਨਹੀਂ ਹੈਗਾ, ਬਸ ਮਾੜਾ ਜਿਹਾ ਦੱਸ ਦਿੰਦੇ ਉਹਨੂੰ ਵੀ ਅੰਜੂ, ਮੈਂ ਤੇਰੇ ਅਲਮਾਰੀ ਚੋਂ ਗਹਿਣਾ ਲੈਣ ਲੱਗੀ ਉਹ ਹਨਾ।
ਨਹੀਂ, ਮੈਂ ਦੱਸੋ ਵੀ
ਇਹਨਾਂ ਜਿਹੜਾ ਇਹਨਾਂ ਪਾਇਆ ਵਾ ਉਹ ਲਿਆ ਵਾ ਕਿ ਜਿਹੜਾ ਅਸੀਂ ਪਾਇਆ ਵਾ ਕਿ ਉਹ ਲਿਆ ਆ?
ਉਹੀ ਲਿੱਤਾ ਵੈ। ਨਹੀਂ ਨਹੀਂ, ਜਿਹੜਾ ਇਹਨਾਂ ਨੇ ਪਾਇਆ।
ਅੱਛਾ।
ਪਰ ਭਾਬੀ ਏਦਾਂ ਕੀ ਹੁੰਦਾ ਵੈ ਸਹੁਰੇ?
ਚੱਲ ਅੰਜੂ, ਕੋਈ ਨਹੀਂ ਆ, ਮੇਰੀ ਗੱਲ ਸੁਣੋ ਮਾਸੀ ਜੀ, ਏਦਾਂ ਹੁੰਦਾ ਵਾ ਵੀ ਗਹਿਣਾ ਜਦੋਂ ਇੱਕ ਵਾਰੀ ਪਾ ਦੋ ਹਨਾ, ਜਦੋਂ ਜਦੋਂ ਬਣਿਆ ਸਰਿਆ ਹੀ ਪਾਤਾ, ਉਹਨੂੰ ਵੀ ਪਾਤਾ, ਉਹਨੂੰ ਵੀ ਪਾਤਾ, ਫਿਰ ਕੀ ਲੋੜ ਹੈ ਜਦੋਂ ਦੇ ਹੀ ਦਿੱਤਾ ਇਹਨਾਂ ਨੂੰ ਹਨਾ, ਇਹਨਾਂ ਦਾ ਹੀ ਆ। ਤੁਹਾਡੀ ਵੱਲੋਂ ਇਹ ਰੋੜ ਲੈਣ, ਤੁਹਾਡੀ ਵੱਲੋਂ ਇਹ ਡੋਲ ਲੈਣ, ਤੁਹਾਨੂੰ ਕੀ? ਛੱਡੋ ਤੁਸੀਂ ਇਹ ਤੁਹਾਨੂੰ ਪਤਾ ਨਿੱਕੀਆਂ ਨਿੱਕੀਆਂ ਚੀਜ਼ਾਂ ਹੁੰਦੀਆਂ ਜਿਹਦਾ ਐਡੇ ਲੰਬੇ ਸਾਰੇ ਕੰਮ ਲੜਾਈਆਂ ਵੱਲ ਤੁਰ ਪੈਂਦੇ ਆ।
ਚਲ ਇਹਨਾਂ ਨੇ ਮੈਨੂੰ ਚੋਰ ਠਹਿਰਾ ਹੀ ਦਿੱਤਾ ਨਾ, ਇਹਨੇ ਤਾਂ ਮੈਨੂੰ ਚੋਰ ਠਹਿਰਾ ਹੀ ਦਿੱਤਾ ਵੀ ਮੇਰੀ ਸੱਸ ਨੇ ਗਹਿਣਾ ਕੱਢ ਲਿਆ। ਘਰ 'ਚ ਕਈ ਮੁਸ਼ਕਲਾਂ ਹੁੰਦੀਆਂ, ਕਿਸੇ ਵੇਲੇ ਨੂੰਹਾਂ ਨੂੰ ਨਹੀਂ ਵੀ ਦੱਸੀਦਾ।
ਮੰਮੀ ਜੀ ਗੁੱਸਾ ਨਾ ਕਰਨਾ, ਤੁਸੀਂ ਮੇਰੇ ਕੋਲ ਮੰਗ ਕੇ ਤਾਂ ਵੇਖਦੇ, ਮੈਂ ਆਪਣਾ ਨਾ ਜਾਨ ਤੁਹਾਡੀ ਤਲੀ ਤੇ ਕੱਢ ਕੇ ਰੱਖਦੀ, ਦੱਸੋ ਮੰਮੀ ਕੀ ਚਾਹੀਦਾ ਹੈ? ਪਰ ਇਹ ਜਿੱਦਾਂ ਤੁਸੀਂ ਲਿੱਤਾ ਨਾ ਮੇਰੀ ਗੈਰ ਮੌਜੂਦਗੀ 'ਚ, ਇਹ ਕੰਮ ਚੰਗਾ ਨਹੀਂ।
ਚਲੋ ਮਾਸੀ ਜੀ, ਗੱਲ ਏਦਾਂ ਆ ਵੀ ਚਲੋ ਆਪਾਂ ਹੁਣ ਇਸ ਟਾਈਮ ਜੇ ਇਹਦੀ ਸੁਣੀਏ ਤੇ ਇਹ ਵੀ ਸਹੀ ਲੱਗਣ ਡਈ ਆ, ਤੇ ਜੇ ਤੁਹਾਡੀ ਸੁਣੀਏ ਤੇ ਤੁਸੀਂ ਵੀ ਸਹੀ ਲੱਗਣ ਡਏ ਹੋ। ਗੱਲ ਤਾਂ ਸਿਰਫ ਇੰਨੀ ਕਿ ਤੁਸੀਂ ਦੱਸ ਦਿੰਦੇ ਤੇ ਤੂੰ ਦੇ ਦਿੰਦੀ, ਫਿਰ ਕੀ ਹੈ?
ਮੈਂ ਦੇ ਦਿੰਦੀ।
ਗਹਿਣੇ ਦਾ ਕੀ ਹੈ, ਇਹ ਤੇ ਵਰਤਨ ਨੂੰ ਹੁੰਦਾ ਵਾ ਘਰ ਵਿੱਚ, ਔਖੇ ਸੌਖੇ ਕੰਮ, ਔਖੇ ਸੌਖੇ ਕੰਮ ਲਈ ਆ ਹਨਾ।
ਵਰਤਣ ਨੂੰ ਹੁੰਦਾ, ਬਿਲਕੁਲ ਸਹੀ ਕਿਹਾ ਜੇ। ਪਰ ਇਹ ਕੰਮ ਵਾਸਤੇ ਨਹੀਂ ਨਾ ਲਿੱਤਾ।
ਪਤਾ ਵੇਖੋ ਹੁਣ ਸਾਡੀ ਮੰਮੀ ਨੇ, ਇਹਦੀ ਮੰਮੀ ਮੇਰੀ ਸੱਸ, ਹੁਣ ਮੈਨੂੰ ਸੋਨਾ ਪਾਇਆ ਆ, ਛੋਟੀ ਨੂੰ ਵੀ ਪਾਇਆ ਆ, ਦੋਵਾਂ ਨੂੰ ਪਾਇਆ ਸਾਨੂੰ ਬਰਾਬਰ ਦਾ ਹਨਾ। ਤੇ ਚੱਲ ਉਹਨਾਂ ਸਾਨੂੰ ਸਾਡਾ ਦੇ ਦਿੱਤਾ ਆ, ਉਹ ਕਹਿੰਦੇ ਸਾਡੀ ਵੱਲੋਂ ਰੱਖ ਲਓ, ਸਾਂਭ ਲਓ, ਕਹਿੰਦੇ ਮੇਰੀ ਟੈਨਸ਼ਨ ਨਹੀਂ ਹੈਗੀ ਹਨਾ, ਮੇਰੀ ਟੈਨਸ਼ਨ ਮੁੱਕ ਗਈ ਆ ਹਨਾ। ਤੇ ਚਲੋ ਕੋਈ ਨਹੀਂ, ਅਸੀਂ ਤੁਹਾਨੂੰ ਪਤਾ ਮਾਸੀ ਜੀ ਕੋਈ ਨਹੀਂ ਜਾਣਾ ਨਹੀਂ ਹੁੰਦਾ ਆਪਣੇ ਘਰ ਨੂੰ। ਹੁਣ ਇਹ ਕਿਹੜੀ ਨਿਆਣੀ, ਇਹਨੂੰ ਕਿਹੜਾ ਪਤਾ ਨਹੀਂ ਆ ਵੀ ਮੈਂ ਸੁੱਟਣਾ ਵਾ ਜਾਂ ਰੱਖਣਾ ਵਾ ਹਨਾ, ਸਾਂਭੂਗੀ ਆਪਣਾ ਹਨਾ।
ਭਾਬੀ ਦੱਸੋ, ਇਹਨਾਂ ਨੇ ਮੇਰੇ ਬੱਚਿਆਂ ਦਾ ਸੁੱਖ ਨਹੀਂ ਮੰਗਿਆ ਕਿ ਇਹਨਾਂ ਨੇ ਮੇਰੇ ਸਾਈਂ ਦਾ ਸੁੱਖ ਨਹੀਂ ਮੰਗਿਆ?
ਤੇ
ਜੇ ਕੋਈ ਸੁਹਾਗਣ ਗਹਿਣਾ ਪਾਉਂਦੀ ਆਪਣੇ ਬੰਦੇ ਵਾਸਤੇ ਲਾ ਪਾ ਕੇ ਰਹਿੰਦੀ ਹੈ ਕਿ ਦੂਜੀ ਨੂੰ ਤਾਂ ਨਹੀਂ ਵੇਖੋਗੇ? ਤੇ ਕੱਲ ਨੂੰ ਮੇਰੇ ਬੱਚੇ ਜਵਾਨ ਹੁੰਦੇ ਉਹਨਾਂ ਵਾਸਤੇ, ਇਹਦਾ ਮਤਲਬ ਫਿਰ ਇਹ ਦੋਖੀ ਹੈ ਨਾ ਮੇਰੇ ਬੱਚਿਆਂ ਦੇ ਤੇ ਮੇਰੇ।
ਚੱਲ ਅੰਜੂ, ਇੰਨੀ ਦੂਰ ਤੱਕ ਨਹੀਂ ਸੋਚੀਦਾ ਹੁੰਦਾ, ਉਹ ਵੀ ਦਾਦੀ ਆ, ਦਾਦੀ ਆ ਉਹ, ਨਹੁੰ ਆ ਤੂੰ ਉਹਦੀ, ਐਡੀ ਦੂਰ ਤੱਕ ਨਹੀਂ ਪੁੱਤ ਸੋਚੀਦਾ, ਕੋਈ ਗੱਲ ਨਹੀਂ ਆ
ਵੇਖ ਲਓ ਕਿਹੋ ਜਿਹੀਆਂ ਗੱਲਾਂ ਕਰਦੀ ਹੈ।
ਮਨ 'ਚ ਤੇ ਆ ਗਈ ਨਾ, ਪਰ ਸੋਚੋ ਨਾ।
ਹਨਾ। ਮਨ ਚ ਹੁੰਦਾ ਆ, ਮੈਂ ਵੀ ਮੰਨਦੀ ਆ। ਜੇ ਕੱਲ ਨੂੰ ਹੁਣ ਤੇਰੀ ਮੰਮੀ ਮੇਰੇ ਨਾਲ ਏਦਾਂ ਕਰੂਗੀ, ਮੇਰੇ ਮਨ ਚ ਵੀ ਆ ਜਾਣਾ ਵਾ, ਮੇਰੇ ਮਨ ਚ ਵੀ ਆ ਜਾਣਾ ਆ।
ਹਾਂ, ਮਨ 'ਚ ਆਂਦੇ ਹਾਂ।
ਤੇ ਪਰ ਇਹ ਆ ਕਿ ਚੱਲ ਇੰਨੀ ਦੂਰ ਤੱਕ ਲੜਾਈਆਂ ਨਹੀਂ ਖੜੀਦੀਆਂ ਘਰਾਂ ਦੀਆਂ, ਇੱਥੇ ਨਿਮਟੇਰੀ ਦਾ ਵਾ ਕੰਮ ਹਨਾ। ਫਿਰ ਕੀ ਹੋਇਆ ਵੀ ਤੇਰੀ ਭੈਣ ਆ, ਉਹ ਤੇਰੀ ਮਾਂ ਆ, ਚੱਲ ਕੋਈ ਨਹੀਂ ਪੁੱਤ, ਆਪਣਾ ਏਦਾਂ ਕਰੀਦਾ।
ਤੇ ਫਿਰ ਮੈਨੂੰ ਹੀ ਕਹਿ ਦਿੰਦੇ ਕਿ ਤੇਰਾ ਲਾ ਕੇ ਅਸੀਂ ਉਹਨੂੰ ਪਾਣਾ ਹੀ, ਤੇ ਮੈਂ ਹੱਸੀ ਹੱਸੀ ਦੇ ਦਿੰਦੀ। ਮਹਾਰਾਜ ਮੇਰੇ ਬੰਦੇ ਦੇ ਕੰਮ ਨੂੰ ਭਾਗ ਲਾਵੇ, ਬਥੇਰਾ ਬਣਾ ਦੇਵੇ, ਪਰ ਆਹ ਕੰਮ ਨਾ ਕੋਈ ਕਰੇ।
ਦੀਦੀ, ਮੇਰੀ ਗੱਲ ਸੁਣੋ। ਵੇਖੋ, ਜੇ ਮੰਮੀ ਮੈਨੂੰ ਦੇਂਦੇ ਸੀ ਨਾ, ਮੈਂ ਨਹੀਂ ਲਿਆ ਉਹਨਾਂ ਕੋਲ।
ਬਾਊ, ਮੈਂ ਤੇ ਕਿਹਾ ਤੂੰ ਨਹੀਂ ਲਿਆ, ਪਰ ਮੰਮੀ ਨੇ ਤੇ ਗਲਤ ਕਰਤਾ ਨਾ।
ਉਹ ਮੰਮੀ ਦਾ ਵਾ, ਮੰਮੀ ਨੇ ਤਾਂ ਸਿਰਫ ਇਹੋ ਕਿਹਾ ਕਿ ਚੱਲ ਸਿਮਰਤ, ਉਹਨੂੰ ਵੀ ਪਾਇਆ ਸੀ, ਹੁਣ ਤੈਨੂੰ ਪਾ ਦਿੰਦੇ, ਸਾਡੇ ਕੋਲ ਨਹੀਂ ਸਰਿਆ। ਤੁਸੀਂ ਹਰ ਗੱਲ ਤੇ ਮੰਮੀ ਦਾ ਨੂੰ ਨਾ ਕਿਉਂ ਨਾ।
ਨਹੀਂ ਨਾ ਸਰਿਆ। ਨਹੀਂ ਸਿਮਰਤ, ਇਹ ਜਿਸ ਤਨ ਲੱਗੇ ਸੋਈ ਜਾਣੇ, ਕੌਣ ਜਾਣੇ ਪੀਰ ਪਰਾਈ। ਤੇਰੇ ਤੇ ਬਾਲ ਬੱਚੇ ਹਜੇ ਹੈ ਨਹੀਂ, ਤੇ ਜੇ ਹੁੰਦੇ ਵੀ ਤੇ ਫਿਰ ਤੇਰੇ ਬਾਲ ਬੱਚਿਆਂ ਦਾ ਸੋਚਿਆ ਨਾ ਉਹਨਾਂ ਨੇ, ਲੈ ਗਿਆ ਨਾ ਸਾਂਭ ਲਾ। ਉਹ ਮੇਰੇ ਤੇ ਹੁੰਦੇ ਸੁੰਦਿਆਂ ਦਾ ਨਹੀਂ ਇਹਨਾਂ ਨੇ ਸੋਚਿਆ ਕਿ ਅਸੀਂ ਉਹਦਾ ਲੈ ਕੇ ਤੇ ਤੈਨੂੰ ਦੇ ਦਿੱਤਾ।
ਚੱਲ ਅੰਜੂ, ਮੇਰੀ ਇੱਕ ਧਿਆਨ ਨਾਲ ਗੱਲ ਸੁਣ, ਤੂੰ ਵੀ ਐਡਾ ਲੰਬਾ ਜੀ, ਮੁੱਕ ਦੀ ਗੱਲ ਇੱਥੇ ਆ ਵੀ ਜੇ ਤੁਸੀਂ ਲੈਣਾ ਹੀ ਨਾ, ਇੱਕ ਵਾਰ ਉਹਨੂੰ ਦੱਸ ਦਿੰਦੇ ਹੋ ਵੀ ਹਾਂ ਅੰਜੂ ਮੈਨੂੰ ਗਹਿਣਾ ਚਾਹੀਦਾ ਵਾ, ਮੈਨੂੰ ਦੇ ਦੇ ਹਨਾ। ਗਲਤੀ ਤੇ ਹੁਣ ਤੁਹਾਡੀ ਵੀ ਆ ਨਾ, ਬਿਨਾਂ ਦੱਸਿਆ ਤੁਸੀਂ ਉਹਦੀ ਅਲਮਾਰੀ ਚੋਂ ਕੱਢ ਲਿਆ ਤੇ ਫਿਰ ਚੋਰ ਤੁਸੀਂ ਆ ਕਹਿਣ ਡੇ ਕਿ ਮੈਂ ਚੋਰ ਠਹਿਰਾਈ ਗਈ, ਤੇ ਚੋਰ ਤੇ ਅਸੀਂ ਆਪਣੇ ਆਪ ਹੀ ਬਣ ਗਏ, ਉਹਨੂੰ ਪਤਾ ਨਹੀਂ ਆ। ਫਿਰ ਤੁਹਾਨੂੰ ਪਤਾ ਇੱਕ ਭਰੋਸੇ ਨਾਲ ਉਹਨੇ ਅਲਮਾਰੀ ਨੂੰ ਲੋਕ ਵੀ ਨਹੀਂ ਲਾਇਆ, ਵੇਖੋ ਚਾਬੀ ਲੱਗੀ ਆ ਵਿੱਚ ਉਹਦੇ ਹਨਾ। ਤੇ ਜੇ ਤੁਸੀਂ ਦੇਣਾ ਹੀ ਉਹਨੂੰ ਪੁੱਛ ਲੈਂਦੇ ਹੋ ਵੀ ਹਾਂ ਅੰਜੂ ਦੇਣਾ, ਉਹਦਾ ਵੀ ਬਾਲ ਪਰਿਵਾਰ ਆ, ਉਹ ਤੇ ਤੁਹਾਨੂੰ ਪਤਾ ਗ੍ਰਸਤੀ ਵੱਡੀ ਆ, ਬਾਲ ਬੱਚੇ ਆ, ਇਹ ਸੁੱਖ ਨਾਲ ਜੇ ਕੱਲ ਵਿਆਹ ਕੇ ਆਈ ਆ ਤੇ ਗਹਿਣਾ ਕੋਈ ਨਹੀਂ ਬਣ ਵੀ ਜਾਣਾ ਸੀ, ਥੋੜਾ ਜਿਹਾ ਠਹਿਰ ਕੇ ਬਣ ਜਾਂਦਾ। ਤੇ ਜੇ ਦੇਣਾ ਹੀ ਦੇਣਾ ਸੀਗਾ, ਤੁਸੀਂ ਮਾੜਾ ਜਿਹਾ ਪੁੱਛ ਲੈਂਦੇ ਉਹਨੂੰ, ਪੁੱਛਣ 'ਚ ਕੀ ਹਰਜ ਸੀਗਾ?
ਚਲੋ ਮੇਰੇ ਕੋਲੋਂ ਗਲਤੀ ਹੋ ਗਈ, ਕੋਈ ਗੱਲ ਨਹੀਂ, ਛੱਡੋ ਤੁਸੀਂ ਇਹ ਗੱਲਾਂ, ਕੋਈ ਨਹੀਂ, ਮੈਂ ਦੋਵਾਂ ਨੂੰ ਅੱਧਾ ਅੱਧਾ ਕਰ ਦਿਆਂਗੀ।
ਹਾਂ ਚਲੋ ਇਹ ਤੇ ਗੱਲ ਬਣਦੀ ਆ ਨਾ, ਇਹ ਤੇ ਗੱਲ ਬਣਦੀ ਆ। ਤੁਹਾਨੂੰ ਲੱਗਦਾ ਵਾ ਵੀ ਚੱਲ ਜਿਹੜਾ ਉਹਨੂੰ ਪਾਇਆ ਇਹਦਾ ਰਹਿਣ ਦਿਓ, ਜਦੋਂ ਤੁਹਾਨੂੰ ਸਰੂਗਾ ਤੁਹਾਡੇ ਕੋਲ ਬਣੂਗਾ ਤੁਸੀਂ ਇਹਨੂੰ ਪਾ ਦਿਓ।
ਮੰਮੀ, ਤੁਸੀਂ ਮੈਨੂੰ ਅੱਧੀ ਜ਼ਬਾਨ ਨਾਲ ਕਹਿੰਦੇ ਨਾ, ਪੁੱਤ ਤੂੰ ਪਾ ਕੇ ਹੰਡਾਇਆ ਬਥੇਰਾ, ਉਹਦੇ ਕੋਲ ਛਿਲਤਰ ਵੀ ਨਹੀਂ ਗਈ ਪਾਉਣ ਨੂੰ। ਮੈਂ ਆਪਣੇ ਤਨ ਦਾ ਲਾ ਕੇ ਉਹਨੂੰ ਦੇ ਦਿੰਦੀ, ਮੈਂ ਮਨਾ ਨਾ ਕਰਦੀ। ਪਰ ਜੇ ਤੁਹਾਡਾ ਇਰਾਦਾ ਸੀ ਕਿ ਉਹ ਰੱਜੀ ਪੁੱਜੀ ਬਣ ਜੇ, ਇਹ ਆਪੇ ਕਮਾਉਂਦੀ ਰਹੇਗੀ, ਆਪੇ ਦਾ ਖਸਮ ਬਣਾਏਗਾ, ਇੱਕ ਵਾਰੀ ਕਹਿ ਕੇ ਤਾਂ ਵੇਖਦੇ, ਕਿਤੇ ਮੇਰੇ ਬੱਚਿਆਂ ਦਾ ਮੂੰਹ ਵੇਖ ਲੈਂਦੇ, ਕੀ ਪਤਾ ਕੰਮ ਕਰ ਅੱਗੋਂ ਕਿਹੋ ਜਿਹੇ ਹੈਗੇ ਨੇ।
ਨਹੀਂ ਚਲੋ ਮਾਸੀ ਜੀ, ਤੁਹਾਡੇ ਲਈ ਤੇ ਤੁਹਾਡੇ ਦੋਵੇਂ ਪੁੱਤ ਬਰਾਬਰ ਦੇ ਆ ਨਾ। ਤੁਹਾਡਾ ਉਹ ਵੀ ਤੁਹਾਨੂੰ ਪਤਾ ਹੁਣ ਸੁੱਖ ਨਾਲ ਅਜੇ ਇਹਨਾਂ ਦੀ ਤੇ ਗ੍ਰਸਤੀ ਅਜੇ ਟਾਈਮ ਨੂੰ ਤੁਰਨੀ ਆ, ਉਹਦੇ ਹੁਣ ਬੱਚੇ ਵੱਡੇ ਹੋ ਗਏ ਆ, ਤੁਹਾਨੂੰ ਪਤਾ ਗਾਂਹ ਹੋਰ 4 ਸਾਲ ਆ ਤੇ ਬੱਚੇ ਵਿਆਹੁਣ ਯੋਗ ਹੋ ਗਏ ਆ ਉਹਦੇ, ਤੇ ਕੱਲ ਨੂੰ ਇਹਨੇ ਨਹੀਂ ਪਾਉਣਾ ਆਪਣੇ ਬੱਚਿਆਂ ਨੂੰ। ਫਿਰ ਤੁਹਾਨੂੰ ਪਤਾ ਇਹ ਕੋਈ ਨੀ, ਤੁਸੀਂ ਏਦਾਂ ਕਰੋ ਕਿ ਹੁਣ ਜੋ ਵੀ ਇਹਨੂੰ ਪਾਇਆ ਉਹ ਇਹਨੂੰ ਦੇ ਦਿਓ, ਤੇ ਜਦੋਂ ਤੁਹਾਨੂੰ ਜ਼ੋਰ ਪਾਊਗਾ ਤੁਸੀਂ ਸੁੱਖ ਨਾਲ ਇਹਨੂੰ ਬਣਾ ਦਿਓ।
ਚਲੋ ਠੀਕ ਆ, ਕੋਈ ਗੱਲ ਨਹੀਂ, ਤੁਸੀਂ ਨਾ ਕੋਈ ਟੈਨਸ਼ਨ ਲਓ। ਤੁਹਾਨੂੰ ਪਤਾ ਬੁੱਢੇ ਬਾਰੇ ਨਹੀਂ ਕਿਸੇ ਵੇਲੇ ਦਿਮਾਗ ਕੰਮ ਕਰਦਾ।
ਟੈਨਸ਼ਨ ਮਾਸੀ ਜੀ, ਮੈਂ ਇਹਨੇ ਤਾਂ ਕਦੀ ਦੱਸੀ ਨਹੀਂ ਸਾਨੂੰ ਕੋਈ ਗੱਲ, ਕਦੀ ਫੋਨ ਤੇ ਇਹਨਾਂ ਗੱਲ ਕਰਕੇ ਵੇਖ ਲਓ, ਉਹਨੇ ਕਦੀ ਨਹੀਂ ਕੁਛ ਕਿਹਾ ਵੀ ਜਾਂ ਮੇਰੇ ਸਹੁਰੇ ਇਦਾਂ ਵਾ। ਸਿਫਤਾਂ ਹੀ ਕਰਦੀ ਰਹਿੰਦੀ ਆ, ਮੇਰੀ ਸੱਸ ਇਦਾਂ, ਮੇਰੀ ਸੱਸ ਇਦਾਂ। ਤੇ ਮੈਂ ਤੇ ਅੱਜ ਆ ਕੇ ਬੂਹੇ ਦੇ ਉੱਤੇ ਵੇਖ ਲਿਆ, ਜੇ ਨਾ ਵੇਖਦੀ ਮੈਨੂੰ ਕੀ ਪਤਾ ਸੀਗਾ ਵੀ ਆਹ ਬਣ ਡਿਆ ਇਹਨਾਂ ਦੇ ਘਰ।
ਚਲੋ ਭਾਬੀ, ਇਹ ਸਾਡੇ ਘਰ ਦੀ ਗੱਲ ਨਹੀਂ, ਇਹ ਤੁਹਾਡੇ ਸਾਰਿਆਂ ਦੇ ਘਰ ਦੀ ਕਹਾਣੀ ਹੈ।
ਘਰ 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 ਦੀ ਕਹਾਣੀ ਆ ਜੀ ਇਹ।
ਤਕਰੀਬਨ ਬੜੀ ਵਾਰੀ ਦੇਖਿਆ ਹੋਏਗਾ ਕਿ ਜਿਹੜੀਆਂ ਨਵੀਆਂ ਵਿਆਹੀਆਂ ਆਉਂਦੀਆਂ ਨਾ, ਉਹਨਾਂ ਨਾਲ ਮੋਹ ਪਿਆਰ ਬੜਾ ਹੁੰਦਾ ਹੈ, ਪਰ ਜਦੋਂ ਪੁਰਾਣੀਆਂ ਹੋ ਜਾਣ ਨਾ ਤੇ ਦੂਜੀ ਵਿਆਹ ਕੇ ਨਵੀਂ ਜਾਂ ਤੀਜੀ ਨਵੀਂ ਵਿਆਹ ਕੇ ਆ ਜੇ, ਓਏ ਹੋਏ, ਉਹਦੇ ਨਾਲ ਤੇ ਗੱਲਾਂ ਹੀ ਬਾਤਾਂ ਵੱਖਰੀਆਂ ਹੋ ਜਾਂਦੀਆਂ। ਜਿਵੇਂ ਨਾ ਮਤਲਬ ਵੈਸੇ ਕਹਿੰਦੇ ਨੇ ਨਵਾਂ 9 ਦਿਨ,
9 ਦਿਨ ਤੇ ਪੁਰਾਣਾ 100
9 ਦਿਨ, ਪੁਰਾਣਾ
ਪੁਰਾਣਾ 100 ਦਿਨ।
ਦਿਨ।
100 ਦਿਨ।
ਪਰ ਆਪਾਂ ਕਹਿੰਦੇ ਜਿਹੜਾ ਪੁਰਾਣਾ ਤੇ ਨਵਾਂ ਕਦੀ ਕਦੀ ਉਹ ਵੀ ਚੰਗਾ ਹੀ ਹੁੰਦਾ ਵੈ।
ਪਰ ਜਦੋਂ ਇਹ ਸਟੋਰੀ ਵਿੱਚ ਇਹ ਚੀਜ਼ ਬਹੁਤ ਸੋਹਣੀ ਦਿਖਾਈ ਗਈ ਆ, ਕਈ ਛੋਟੀਆਂ ਨੌਵਾਂ ਇਦਾਂ ਕਰਦੀਆਂ ਆ ਕਿ ਹਾਂ ਸਾਡੀ ਸੱਸ ਨੇ ਸਾਨੂੰ ਦੇਤਾ ਤਾਂ ਅਸੀਂ ਹੜੱਪ ਲਈਏ, ਹਨਾ।
ਹੜੱਪ ਲਈਏ।
ਇਹਦੇ ਵਿੱਚ ਸਟੋਰੀ 'ਚ ਤੁਹਾਨੂੰ ਇਹ ਦਿਖਾਇਆ ਗਿਆ ਆ ਕਿ ਉਹਨੇ ਉਹਨੇ ਇਨਸਾਨੀਅਤ ਦਿਖਾਈ ਆ, ਉਹਨੇ ਕਿਹਾ ਕਿ ਮੰਮੀ ਮੈਂ ਨਹੀਂ ਲੈਣਾ ਹੈਗਾ, ਮੇਰਾ ਜੋ ਹੋਊਗਾ ਤੁਸੀਂ ਮੈਨੂੰ ਦੇ ਦਿਓ, ਹਨਾ।
ਕਿ ਉਹ ਰੱਬ ਕੋ ਡਰਦੀ ਹੈ, ਇਨਸਾਨੀਅਤ ਹੈਗੀ ਉਹਦੇ ਅੰਦਰ। ਹਾਂ ਹਾਂ।
ਬਟ ਕਈ
ਇਹਦੇ ਵਿੱਚ ਮੇਰੀ ਇਹ ਦਰਾਣੀ ਦਾ ਰੋਲ ਸਿਮਰਤ ਨੇ ਕੀਤਾ ਵੈ, ਸੋ ਬਹੁਤ ਹੀ ਵਧੀਆ ਰੋਲ ਕੀਤਾ ਕਿ ਉਹਨੇ ਸੋਚਿਆ ਕਿ ਦੀਦੀ ਦੇ ਬਾਲ ਬੱਚੇ ਨੇ, ਸਿਰ ਸਾਈ ਹੈ, ਗਹਿਣਾ ਔਰਤ ਦੇ ਤਨ ਦਾ ਮਤਲਬ ਕਿ ਬੜੀ ਮਹੱਤਵਪੂਰਨ ਚੀਜ਼ ਹੈ।
ਪਰ ਅੰਜੂ, ਘਰ ਵਿੱਚ ਕਲੇਸ਼ ਦਾ ਕਾਰਨ ਹੀ ਇਹ ਕਈ ਵਾਰ ਚੀਜ਼ਾਂ ਬਣ ਜਾਂਦੀਆਂ ਆ, ਆਪਣੇ ਘਰਾਂ ਵਿੱਚ ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ ਆ ਜਿਨ੍ਹਾਂ ਨੂੰ ਅਸੀਂ ਅਣਦੇਖੇ ਕਰ ਦਿੰਦੇ ਆ, ਅਣਦੇਖੇ ਕਰ ਦਿੰਦੇ ਆ।
ਛੋਟੀਆਂ ਛੋਟੀਆਂ ਚੀਜ਼ਾਂ। ਬਿਲਕੁਲ।
ਬਟ ਸਾਨੂੰ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਜਿਹੜੀ ਇੱਕ ਸੱਸ ਆ ਨਾ, ਉਹਦੇ ਲਈ ਸਾਰਾ ਕੁਝ ਦੋਨੋਂ ਬੱਚੇ ਇਕੱਠੇ ਹੁੰਦੇ ਆ, ਪਰ ਜਦੋਂ ਸੱਸ ਹੀ ਵਿਤਕਰਾ ਪਾ ਦੇ ਨਾ ਤੇ ਉਹ ਆਟੋਮੈਟਿਕਲੀ ਦਰਾਣੀ ਜਠਾਣੀ ਵਿੱਚ ਕਲੇਸ਼ ਬਹੁਤ ਲੰਬਾ ਚੱਲ ਜਾਂਦਾ ਆ, ਤੇ ਕਈ ਵਾਰ ਇਹੋ ਜਿਹੀ ਦਰਾਰ ਪੈ ਜਾਂਦੀ ਆ ਕਿ ਇੱਕ ਦੂਜੇ ਦਾ ਫੇਸ ਵੀ ਨਹੀਂ ਦੇਖਦੇ ਲੋਕ, ਹਨਾ।
ਨਹੀਂ ਕਰਨੀਆਂ ਚਾਹੀਦੀਆਂ। ਬਿਲਕੁਲ, ਵਿਤਕਰਾ ਬੜੀ ਮਾੜੀ ਚੀਜ਼ ਹੈ।
ਤੇ ਹਾਂ,
ਜੇ ਪੁੱਤ ਤੁਹਾਡੇ ਇੱਕੋ, ਕਹਿੰਦੇ ਨਾ ਮਾਂ ਕਹਿੰਦੀ ਮੇਰੀਆਂ ਦੋਨੋਂ ਅੱਖਾਂ ਇੱਕੋ ਜਿਹੀਆਂ ਹੀ ਨੇ, ਪੁੱਤਾਂ ਨੂੰ ਜੰਮਣ ਲੱਗੇ ਲੱਡੂ ਇੱਕੋ ਜਿਹੇ ਵੰਡੇ, ਤੇ ਫਿਰ ਜਦੋਂ ਨੂੰਹ ਆ ਜਾਂਦੀ ਹੈ ਵਿਤਕਰਾ ਕਿਸ ਗੱਲ ਦਾ? ਜਿਹੜੀ ਵੱਡੀ ਨੇ ਇੰਨੀ ਸੇਵਾ ਕੀਤੀ ਉਹ ਭੁੱਲ ਕੇ ਤੇ ਛੋਟੀ ਦੇ 4 ਦਿਨ ਦੀ ਸੇਵਾ ਤੁਹਾਨੂੰ ਚੰਗੀ ਲੱਗਣ ਲੱਗ ਪੈਂਦੀ। ਦੱਸੋ।
ਪਰ ਉਹ ਛੋਟੀ ਉਹ ਨਵੀਂ ਨਵੀਂ ਆਈ ਹੁੰਦੀ ਹੈ ਨਾ, ਉਹ ਫਿਰ ਉਹ ਮੰਮੀ ਜੀ ਮੰਮੀ ਜੀ ਜ਼ਿਆਦਾ
ਜ਼ਿਆਦਾ ਕਹਿੰਦੀ ਹੈ।
ਵੱਡੀ ਨਾਲ ਥੋੜੀਆਂ ਲੜਾਈਆਂ ਹੀ ਹੁੰਦੀਆਂ ਤੇ ਦੱਸੋ, ਆਪਣੇ ਘਰ ਵਾਲੇ ਨਾਲ ਬਾਕੀਆਂ ਨਾਲ ਲੜਾਈ ਨਹੀਂ ਹੁੰਦੀ?
ਆ ਕਿਉਂਕਿ
ਲੜਾਈ ਵੀ ਤੇ ਪਿਆਰ 'ਚ ਹੀ ਹੁੰਦੀ ਹੈ।
ਵੱਡੀ ਨੂੰ ਟਾਈਮ ਹੋ ਜਾਂਦਾ ਆ।
ਸੋ ਮੇਰੀ ਰਿਕੁਐਸਟ ਹੈਗੀ ਆ ਉਹਨਾਂ ਸੱਸਾਂ ਮਾਵਾਂ ਅੱਗੇ, ਉਹਨਾਂ ਨੂੰਹਾਂ ਅੱਗੇ, ਉਹਨਾਂ ਪੁੱਤਰਾਂ, ਦਿਓਰਾਂ ਤੇ ਜੇਠਾਂ ਅੱਗੇ ਬੜੀ ਰਿਕੁਐਸਟ ਆ ਹੱਥ ਜੋੜ ਕੇ ਕਿ ਜਿਹਦੀ ਜਿਹੜੀ ਚੀਜ਼ ਹੈ ਨਾ, ਜੋ ਜਿਹਦਾ ਹੱਕ ਹੈਗਾ, ਕਿਰਪਾ ਕਰਕੇ ਉਸੇ ਨੂੰ ਉਹਦਾ ਹੱਕ ਦਿਓ।
ਉਹ ਉਹਨੂੰ ਮਿਲੇ।
ਉਸੇ ਨੂੰ ਰੱਖਿਆ ਜਾਵੇ।
ਕਿਸੇ ਨੇ ਵੀ ਛਾਤੀ ਤੇ ਰੱਖ ਕੇ ਨਾਲ ਨਹੀਂ ਲੈ ਜਾਣਾ, ਇਹ ਸਾਰਿਆਂ ਨੂੰ ਪਤਾ ਹੈ। ਪਰ ਕਹਿੰਦੇ ਜਦ ਤੱਕ ਜੀਨੇ ਤਦ ਤੱਕ ਖਾ ਲਈਏ, ਪਰ ਖਾਓ ਇਹੋ ਜਿਹਾ ਕਿ ਅੰਦਰ ਜਾ ਕੇ ਪਚ ਜੇ। ਪਰ ਜਦੋਂ ਰੱਬ ਕੱਢਦਾ ਹੈ ਨਾ, ਫਿਰ ਬੜਾ ਮਾੜਾ ਕੱਢਦਾ ਜੇ।
ਬਿਲਕੁਲ। ਮਾੜਾ ਕਰਦਾ, ਸਹੀ ਗੱਲ।
ਹੱਕ ਨਾ ਕਿਸੇ ਦਾ ਖਾਣਾ, ਹੱਕ ਖਾਣਾ ਸੌਖਾ ਨਹੀਂ ਪਿਆ ਜੇ।
ਬਿਲਕੁਲ।
ਖਾਣ ਲੱਗੇ ਸਵਾਦ ਤਾਂ ਬੜੇ ਆਉਂਦੇ ਨੇ, ਪਰ ਜਦੋਂ ਨਿਕਲਦੇ ਆ ਨਾ, ਬੰਦੇ ਨੂੰ ਉਦੋਂ ਪਤਾ ਲੱਗਦਾ ਜੇ।
ਉਹਦਾ ਬਹੁਤ ਔਖਾ ਹੁੰਦਾ। ਤੇ ਬਸ ਗੱਲ ਮੁੱਕਦੀ ਆ ਕਿ ਬਸ ਵਿਤਕਰਾ ਨਹੀਂ ਕਰਨਾ, ਹੱਥ ਜੋੜ ਕੇ ਬੇਨਤੀ ਆ ਕਿ ਕਿਸੇ ਵੀ ਸੱਸ ਨੇ ਆਪਣੀ ਨੂੰਹ ਦੇ ਨਾਲ ਇਦਾਂ ਦਾ ਵਿਤਕਰਾ ਨਹੀਂ ਕਰਨਾ।
ਬਸ ਜੀ, ਨਾ ਕਰੋ।
ਨਹੀਂ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ। ਵੀਡੀਓ ਵਧੀਆ ਲੱਗੇਗੀ ਤੇ ਪਲੀਜ਼ ਸਾਰਿਆਂ ਨੂੰ ਸ਼ੇਅਰ ਕਰਨਾ, ਕਮੈਂਟ ਬਾਕਸ 'ਚ ਦੱਸਣਾ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਹੈ, ਔਰ ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਕਿ ਤੁਹਾਨੂੰ
ਤਾਂ ਸ਼ੇਅਰ ਜ਼ਰੂਰ ਕਰਿਓ। ਹਾਂ, ਤੇ ਫਸਟ ਰੋਲ ਮੇਰਾ।
ਇਹ ਸਾਡੇ ਸ਼ਮੀ ਜੀ ਦੇ ਭਾਬੀ ਹੈਗੇ ਨੇ, ਤੁਸੀਂ ਸਾਰੇ ਜਾਣਦੇ ਹੈਗੇ ਹੋ।
ਹਾਂ, ਜਾਣਦੇ ਹੋ।
ਸ਼ਮੀ ਮੈਡਮ ਨੂੰ ਮਿਲਣ ਆਏ ਕਿਉਂਕਿ ਸ਼ਮੀ ਮੈਡਮ ਨੂੰ ਪਰਸੋਂ ਕੀਮੋ ਲੱਗੀ ਸੀ ਨਾ, ਤੇ ਉਹਨਾਂ ਨੂੰ ਕੱਲ ਰਾਤ ਦੀਆਂ ਬਹੁਤ ਵੋਮਿਟ ਆ ਰਹੀਆਂ, ਬਹੁਤ ਜ਼ਿਆਦਾ।
ਹਾਂ, ਮੈਂ ਮਤਲਬ ਕਿ ਤੇ ਨਹੀਂ ਆ ਪਾਈ ਉਸ ਦਿਨ, ਪਿਛਲੇ ਟਾਈਮ ਮੈਂ ਆਈ ਸੀਗੀ। ਇਸ ਟਾਈਮ ਕੁਝ ਪ੍ਰੋਬਲਮ, ਫੈਮਿਲੀ ਪ੍ਰੋਬਲਮ ਸੀ ਤੇ ਇਸ ਕਰਕੇ ਨਹੀਂ ਨਿਕਲ ਪਾਈ।
ਹਾਂਜੀ, ਬਿਲਕੁਲ।
ਤੇ ਤਾਂ ਕਰਕੇ ਫਿਰ ਮੈਨੂੰ ਟੈਨਸ਼ਨ ਸੀਗੀ ਵੀ ਮੈਂ ਨਹੀਂ ਜਾ ਕੇ ਦੇਖ ਕੇ ਆਵਾਂ ਇੱਕ ਵਾਰੀ ਉਹਨੂੰ।
ਮੈਂ ਤੇ ਸ਼ੂਟਿੰਗ ਕਰਦੀ ਪਈ ਸਾਂ, ਅਸੀਂ ਸੀਰੀਅਲ ਨਵਾਂ ਬਣਾ ਰਹੇ ਇੱਕ, ਤੇ ਅਚਾਨਕ ਆਈ ਹਾਂ ਤੇ ਭਾਬੀ ਬੈਠੇ ਹੋਏ ਤੇ ਮੈਂ ਤੇ ਸ਼ੌਕਡ ਹੋ ਗਈ। ਮੈਂ ਕਿਹਾ ਭਾਬੀ ਕਿੱਥੋਂ ਆ ਗਏ ਕਿੱਦਾਂ? ਤਾਂ ਭਾਬੀ ਨੂੰ ਮਿਲ ਕੇ ਮੈਨੂੰ ਤਾਂ ਬਹੁਤ ਖੁਸ਼ੀ ਹੁੰਦੀ ਹੈ।
ਹਾਂ, ਬਿਲਕੁਲ।
ਫੋਨ ਨਹੀਂ ਕਰਦੇ ਹੈਗੇ ਛੇਤੀ।
ਨਹੀਂ, ਮੈਂ ਸੌਰੀ ਅੰਜੂ, ਮੈਂ ਨਾ ਥੋੜੀ ਇਦਾਂ ਦਾ ਰੁਝਾਨ ਹੀ ਇਦਾਂ ਦਾ ਸੀਗਾ ਕਿ ਮੈਂ ਖੁਦ ਨਹੀਂ ਠੀਕ ਰਹੀ ਬਹੁਤ ਜ਼ਿਆਦਾ, ਮੈਂ ਕੁਛ ਨਾ ਇਹਦੀ ਟੈਨਸ਼ਨ ਵੀ ਲੈ ਲਈ ਬਹੁਤ ਜ਼ਿਆਦਾ।
ਇਹਦੀ ਟੈਨਸ਼ਨ ਸਾਨੂੰ ਸਾਰਿਆਂ ਨੂੰ ਹੈ, ਔਰ ਸਭ ਤੋਂ
ਹਾਂ, ਸਾਰਿਆਂ ਨੂੰ ਆ।
ਸਾਰਿਆਂ ਨੂੰ ਬੜੀ ਇਹਦੀ ਟੈਨਸ਼ਨ।
ਜ਼ਿਆਦਾ ਇਹ ਜੋ ਸਾਡਾ ਪਰਿਵਾਰ ਦੇਖਦਾ ਪਿਆ ਨਾ, ਤੁਸੀਂ ਮੰਨੋਗੇ ਇੰਨੀ ਇੰਨੀ ਫੈਮਲੀਆਂ ਅੱਛੀਆਂ, ਲੋਕੀ ਇਹਨਾਂ ਲਈ
ਪਰਿਵਾਰ ਹਾਂ। ਬਿਲਕੁਲ ਬਿਲਕੁਲ।
ਬਹੁਤ ਅਰਦਾਸਾਂ ਕਰਦੇ ਆ ਬਾਬਾ ਸ਼ਹੀਦਾਂ ਵਾਲੇ ਅੱਗੇ
ਪਾਠ ਕਰਦੇ ਪਏ ਨੇ, ਗੁਰਬਾਣੀ ਚੱਲਦੀ ਪਈ ਹੈ। ਮੈਂ
ਬਿਲਕੁਲ।
ਹਰ ਵਕਤ, ਆਪਣੇ ਬੱਚਿਆਂ ਨੂੰ ਠੀਕ ਠਾਕ ਰਹੇ,
ਸਾਰਿਆਂ ਅੱਗੇ ਦੁਬਾਰਾ ਹੱਥ ਜੋੜ ਕੇ ਕਹਿੰਨੀ ਆ, ਦਿਲੋਂ ਦਿਲੋਂ ਅਰਦਾਸ ਕਰਕੇ ਕਰੋ, ਬਾਬਾ ਜੀ ਦੇ ਅੱਗੇ ਪਾਠ ਕਰੋ ਕਿ ਸ਼ੰਮੀ ਮੈਡਮ ਠੀਕ ਹੋ ਜਾਣ,
ਵੀ ਜਲਦੀ ਤੋਂ ਜਲਦੀ ਠੀਕ
ਛੇਤੀ ਠੀਕ ਹੋ,
ਜਲਦੀ ਠੀਕ ਹੋ ਜਾਣ ਬਸ।
ਤੇ ਆਪਣੇ ਬੱਚਿਆਂ ਵਿੱਚ ਫੇਰ ਤੋਂ ਤੰਦਰੁਸਤ ਉੱਠ ਕੇ ਤੇ ਫਿਰਨ
ਠੀਕ ਠਾਕ।
ਬਿਲਕੁਲ,
ਲੱਗੇ।
ਹਾਂ, ਠੀਕ ਠਾਕ ਰਹਿਣ।
ਮੈਂ ਤੁਹਾਡਾ ਸਾਰਿਆਂ ਦੀ ਦੇਣਦਾਰ ਕਰਜ਼ਦਾਰ ਸਮਝਾਂਗੀ ਆਪਣੇ ਆਪ ਨੂੰ। ਸੱਚੀ ਮੈਂ ਬਹੁਤ ਬਹੁਤ ਤੁਹਾਡੀ ਆਭਾਰੀ ਹੋਵਾਂਗੀ। ਉਹਦੇ ਲਈ ਅਰਦਾਸ ਕਰੋ ਤੇ ਅਰਦਾਸ ਦਿਲੋਂ ਕਰਿਓ। ਬੜਿਆਂ ਨੇ ਦਿਲੋਂ ਅਰਦਾਸ ਕੀਤੀ, ਕਈ ਕਹਿੰਦੇ ਨੇ ਅਸੀਂ ਇੱਕ ਦਿਨ 'ਚ 21 ਪਾਠ ਕਰਦੇ ਪਏ ਉਹਨਾਂ ਵਾਸਤੇ।
ਬਿਲਕੁਲ ਬਿਲਕੁਲ ਬਿਲਕੁਲ।
ਮੈਂ ਸੁਣ ਕੇ ਇੰਨੀ ਖੁਸ਼ ਹੋਈ ਹਾਂ, ਉਹ ਦਿੱਲੀ ਦੀ ਫੈਮਿਲੀ ਹੈ।
ਪਰ ਅੰਜੂ ਦੀਦੀ, ਜਿੱਥੇ ਤੱਕ ਮੈਨੂੰ ਉਮੀਦ ਹੈ ਨਾ, ਇਹ ਅਰਦਾਸਾਂ ਸਾਡੀਆਂ ਕਾਮਯਾਬ ਹੋਣੀਆਂ ਆ।
ਹਾਂ।
ਹੋਣੀ ਹੈ ਤੁਹਾਡੀ ਜ਼ੁਬਾਨ ਤੇ ਵੀ ਮਹਾਰਾਜ ਦਾ ਘਿਓ ਸ਼ੱਕਰ ਜੀ।
ਹੂੰ। ਬਿਲਕੁਲ ਜੀ।
ਮਹਾਰਾਜ ਕਰੇ ਸਭ ਕੁਝ ਠੀਕ ਹੋਵੇ। ਠੀਕ ਹੈ ਜੀ, ਤੁਹਾਡਾ ਜ਼ਿਆਦਾ ਟਾਈਮ ਨਹੀਂ ਲੈਂਦੇ। ਸੋ ਵੀਡੀਓ ਦੇਖ ਕੇ ਦੱਸਣਾ ਤੁਹਾਨੂੰ ਕਿਦਾਂ ਦਾ ਮੈਸੇਜ ਮਿਲਿਆ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।